Lok Sabha ਚੋਣਾਂ ਦੇ ਪ੍ਰਚਾਰ ਦਾ ਅੱਜ ਦਿਨ ਹੈ। Punjab ਦੇ ਮੁੱਖ ਮੰਤਰੀ Bhagwant Mann, ਜਿਹੜੇ ਕਿ Punjab ਦੇ ਵਿੱਚ ਵੱਖ-ਵੱਖ ਥਾਵਾਂ ਤੇ ਇੱਕ ਸੌ ਦਸ ਦੇ ਕਰੀਬ ਰੈਲੀਆਂ ਕਰਨ ਉਪਰੰਤ ਅੱਜ ਆਪਣੇ ਜੱਦੀ ਜ਼ਿਲ੍ਹੇ ਤੇ ਕਨਸਟੀਚੁਐਂਸੀ ਸੰਗਰੂਰ ਵਿਖੇ ਪਹੁੰਚੇ ਨੇ। ਇਸ ਵਕਤ ਅਸੀਂ ਸੰਗਰੂਰ ਸੀਐਮ ਹਾਊਸ ਵਿਖੇ ਬੈਠੇ ਹਾਂ। Punjab ਦੇ ਮੁੱਖ ਮੰਤਰੀ ਤੋਂ ਜਾਣਦੇ ਹਾਂ ਕਿ ਉਹਨਾਂ ਨੂੰ ਗਰਾਊਂਡ ਤੇ ਲੱਗਦਾ ਕੀ ਹੈ, ਕਿਉਂਕਿ ਪੂਰੇ Punjab ਦੇ ਵਿੱਚ ਪ੍ਰਚਾਰ ਕਰ ਚੁੱਕੇ ਨੇ। Maan ਸਾਹਿਬ, ਬਹੁਤ ਬਹੁਤ ਸਵਾਗਤ ਜਗਬਾਣੀ ਤੇ ਤੁਹਾਡਾ।
ਮਿਹਰਬਾਨੀ ਰਮਨ ਜੀ, ਔਰ ਜਗਬਾਣੀ ਦੇ ਜਿੰਨੇ ਵੀ ਸਰੋਤੇ, ਦਰਸ਼ਕ ਜਾਂ ਪ੍ਰਿੰਟ ਮੀਡੀਆ ਦੇ ਜਿੰਨੇ ਪਾਠਕ, ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ।
Thank you Mann ਸਾਹਿਬ। Maan ਸਾਹਿਬ, ਪਹਿਲੀ ਪ੍ਰਤੀਕਿਰਿਆ, ਸਾਰਾ ਐਨਾਲਿਸਿਸ ਤੁਸੀਂ ਕਰ ਲਿਆ, ਕੱਲ ਵੀ ਅਸੀਂ ਤੁਹਾਡੇ ਨਾਲ ਸੀਗੇ ਇੱਧਰ ਅਨੰਦਪੁਰ ਸਾਹਿਬ, ਬੰਗੇ ਵਾਲੇ ਪਾਸੇ ਸਾਰੇ, ਅੱਜ ਵੀ ਤੇਰਾਂ ਜ਼ੀਰੋ ਤੇ ਖੜੇ ਹੋ?
ਮੇਰੇ ਖਿਆਲ ਜੇ ਮੈਂ ਐਨਾਲਿਸਿਸ ਕਰ ਲਿਆ, ਤੁਸੀਂ ਤਾਂ ਮੇਰੇ ਤੋਂ ਜ਼ਿਆਦਾ ਕਰ ਲਿਆ ਹੋਣਾ, ਕਿਉਂਕਿ ਮੈਂ ਤਾਂ ਇੱਕ ਦਿਨ ਚ ਪੰਜ ਛੇ ਜਗ੍ਹਾ ਤੇ ਜਾਣਾ, ਤੁਸੀਂ ਤਾਂ ਇੱਕ ਦਿਨ ਚ ਦਸ ਪੰਦਰਾਂ lok sabha ਜਾਂ ਵਿਧਾਨ ਸਭਾ ਦੀਆਂ ਸੀਟਾਂ ਤੇ ਆਮ ਲੋਕਾਂ ਨਾਲ ਗੱਲ ਕਰ ਲੈਂਦੇ ਹੋ।
ਹੂੰ ਜੀ।
ਤੁਹਾਨੂੰ ਮੇਰੇ ਨਾਲੋਂ ਜ਼ਿਆਦਾ ਪਤਾ ਹੋਣਾ ਸ਼ਾਇਦ ਕਿ ਲੋਕਾਂ ਦਾ ਮੂਡ ਕੀ ਹੈ। ਪਰ ਜੋ ਮੈਂ ਅਸੈਸ ਕੀਤਾ, ਮੈਂ ਦੋ ਹਜ਼ਾਰ ਚੌਦਾਂ ਚ ਲੜਿਆ, ਫਿਰ ਪੰਦਰਾਂ ਚ ਦਿੱਲੀ ਲੜੇ, ਸਤਾਰਾਂ ਚ Punjab ਲੜੇ, ਉੱਨੀ ਚ ਫਿਰ ਇੱਥੇ lok sabha ਲੜੀ, ਵੀਹ ਚ ਫਿਰ ਦਿੱਲੀ ਲੜੇ ਤੇ ਬਾਈ ਚ ਇਲੈਕਸ਼ਨ ਲੜੀ। ਤੋ ਜੋ ਮੇਰੇ ਕੋਲੇ ਮੈਂ ਜੋ ਆਬਜ਼ਰਵ ਕਰ ਸਕਦਾ ਜੋ ਲੋਕਾਂ ਦੀਆਂ ਅੱਖਾਂ ਚੋਂ ਔਰ ਲੋਕਾਂ ਦੇ ਨਾਅਰਿਆਂ ਚੋਂ ਜੋਸ਼ ਤੇ ਜਜ਼ਬਾ ਝਲਕਦਾ ਹੈ ਕਿ ਜਿੱਦਾਂ ਇੱਦਾਂ ਲੱਗਦਾ ਜਿਵੇਂ ਕੋਈ ਗੁੱਸਾ ਕੱਢਣਾ ਹੋਵੇ ਕਿ ਇਹਨਾਂ ਤਿੰਨ ਰਾਜ ਜਿਹੜੀਆਂ ਰਵਾਇਤੀ ਪਾਰਟੀਆਂ ਨੇ, ਇਹਨਾਂ ਨੇ ਸਾਡਾ ਜਿਉਣਾ ਦੁੱਭਰ ਕੀਤਾ ਹੋਇਆ ਸੀ।
ਜੀ,
ਇਸ ਵਾਰ ਅਸੀਂ ਆਪਣੇ ਪੁੱਤ ਨੂੰ, ਆਪਣੇ ਛੋਟੇ ਵੱਡੇ ਭਰਾ ਨੂੰ ਜਿਤਾਵਾਂਗੇ ਤੇ ਰਾਜਨੀਤਿਕ ਸ਼ਕਤੀ ਵੱਡੀ ਦੇ ਕੇ ਸੈਂਟਰ 'ਚ ਪਹੁੰਚਾਵਾਂਗੇ। ਮੈਨੂੰ ਜੋਸ਼ ਤੋਂ ਲੱਗਦਾ ਕਿ ਤੇਰਾਂ ਜ਼ੀਰੋ ਹੋ ਜਾਏ।
ਤੁਹਾਡੀਆਂ ਰੈਲੀਆਂ, ਤੁਹਾਡੇ ਜਲਸਿਆਂ 'ਚ ਤਾਂ ਸੀਐਮ ਸਾਹਿਬ ਜੋਸ਼ ਹੈ, ਲੋਕ ਨਾਅਰੇਬਾਜ਼ੀ ਕਰਦੇ ਆ, ਤੁਹਾਡੇ ਲਈ ਹੂਟਿੰਗ ਵੀ ਕਰਦੇ ਆ, ਤੁਸੀਂ ਉਹਨਾਂ ਮੂਹਰੇ ਮਾਈਕ ਅੱਗੇ ਕਰਦੇ ਹੋ ਜਦੋਂ। ਪਰ ਪਿੰਡਾਂ ਦੇ ਵਿੱਚ ਜੇ ਆਪਾਂ ਗੱਲ ਕਰੀਏ, ਸੱਥਾਂ 'ਚ ਗੱਲ ਕਰੀਏ, ਇਸ ਵਾਰ Maan ਸਾਹਿਬ ਇੱਕ ਆਮ ਚਰਚਾ ਹੈ, ਕਹਿੰਦੇ ਕਿ ਲੋਕ ਚੁੱਪ ਚਪੀਤੇ ਜੇ ਬੈਠੇ ਆ, ਲੋਕ ਦਿਲ ਨਹੀਂ ਖੋਲਦੇ ਪਏ ਆਪਦਾ, ਲੋਕ ਆਪਣੀ ਜ਼ੁਬਾਨ ਤੇ ਗੱਲ ਨਹੀਂ ਲੈ ਕੇ ਆਉਂਦੇ ਪਏ। ਕਈ ਸੀਨੀਅਰ ਪੱਤਰਕਾਰ ਤੇ ਸਿਆਸੀ ਬੁੱਧੀਜੀਵੀ ਕਹਿੰਦੇ ਆ, ਕਹਿੰਦੇ ਯਾਰ ਚੁੱਪ ਚਾਂਦ ਜੀ ਹੈ, ਮਤਲਬ ਗੁੱਝੇ ਜੇ ਆ ਲੋਕ ਇਸ ਵਾਰ।
ਦੋ ਹਜ਼ਾਰ ਬਾਈ ਚ ਕਿਸੇ ਨੇ ਕਿਹਾ ਸੀਗਾ ਸਾਨੂੰ ਕਿ ਬਾਨਵੇਂ ਆਉਣਗੇ?
ਹੂੰ
Punjab ਦੇ ਪੱਤਰਕਾਰ ਕਹਿੰਦੇ ਸੀ ਹਜੇ ਕਈ ਇਲੈਕਸ਼ਨਾਂ ਲੱਗਣਗੀਆਂ, Punjab 'ਚ ਤੀਜੀ ਧਿਰ ਖੜੀ ਹੋਣ ਨੂੰ ਟਾਈਮ ਲੱਗ ਜੂ।
ਜੀ।
ਬਾਨਵੇਂ ਆਈਆਂ ਇੱਕ ਸੌ ਸਤਾਰਾਂ ਚ। ਸੋ ਜਿਹੜੇ ਲੋਕ ਚੁੱਪ ਹੈ, ਹਰ ਬੰਦਾ ਨਹੀਂ ਬੋਲ ਸਕਦਾ ਜੀ ਪਰ ਉਹਦੇ ਘਰੇ ਬਿਜਲੀ ਦਾ ਬਿੱਲ ਤਾਂ ਜ਼ੀਰੋ ਆ ਗਿਆ ਨਾ, ਉਹਦੀ ਉਹਦੀ ਕੱਸੀ ਦਾ ਪਾਣੀ ਆ ਗਿਆ ਨਾ, ਉਹਨੂੰ ਬਿਜਲੀ ਖੇਤ ਬਿਜਲੀ ਦੀ ਮੋਟਰ ਜਿਹੜੀ ਹੈ ਜਦੋਂ ਮਰਜ਼ੀ ਜਾਵੇ ਹਰਾ ਬਟਨ ਦੱਬ ਕੇ ਚੱਲ ਸਕਦੀ ਹੈ, ਸਟਾਰਟਰ ਹੈ।
ਜੀ, ਹੂੰ
ਉਹਦੇ ਉਹਦੇ ਕਿਤੇ ਨਾ ਕਿਤੇ ਰਿਸ਼ਤੇਦਾਰ ਜਾਂ ਕਿਸੇ ਦੋਸਤ ਮਿੱਤਰ ਜਾਂ ਕਿਸੇ ਰਿਸ਼ਤੇ ਨੌਕਰੀ ਵੀ ਮਿਲ ਗਈ ਹੋਣੀ। ਰਾਸ਼ਨ ਘਰੇ ਆਉਣ ਲੱਗ ਗਿਆ, ਫਰੈਸ਼ ਰਾਸ਼ਨ, ਨਵਾਂ ਤਾਜ਼ਾ, ਕੋਈ ਸੁਸਰੀ ਵਾਲੀ ਜਾਂ ਮਿੱਟੀ ਵਾਲੀ ਕਣਕ ਨਹੀਂ ਦਿੰਦੇ ਅਸੀਂ। ਜੋ ਕਣਕ ਮੇਰੇ ਘਰੇ ਆਉਂਦੀ ਉਹੀ ਕਣਕ ਗਰੀਬਾਂ ਦੇ ਘਰੇ ਦੇਵਾਂਗੇ ਸੋ ਜਿਹੜੇ ਕੁਛ ਇੱਥੇ ਹੈਗਾ ਪ੍ਰਿੰਟ ਮੀਡੀਆ Punjab 'ਚ ਜਿਹੜਾ ਵਿਕ ਕੇ ਛਪਦਾ ਹੈ, ਉਹਨਾਂ ਨੇ ਉਹ ਖਬਰਾਂ ਫੈਲਾਈਆਂ, ਕਹਿੰਦੇ ਕਾਰਡ ਕੱਟ ਲਾਂਗੇ।
ਜੀ। ਹੂੰ।
ਕੌਣ ਕੱਟਣ ਨੂੰ ਫਿਰਦਾ ਕਾਰਡ ਜੀ? ਮੈਂ ਕਾਰਡਾਂ ਚੋਂ ਕਮਿਸ਼ਨ ਲੈਣਾ। ਕਹਿੰਦੇ ਕਿ ਪੈਂਤੀ ਲੱਖ ਕਾਰਡ ਕੱਟਣਗੇ। ਨਾ ਨਾ, ਅਸੀਂ ਕਾਰਡ ਨਵੇਂ ਬਣਾਉਣੇ ਆ, ਬਲਕਿ ਜਿਨ੍ਹਾਂ ਦੇ ਨਹੀਂ ਵੀ ਹੈਗੇ। ਅਸੀਂ ਕਿਸੇ ਬੰਦੇ ਨੂੰ ਪੰਜਾਬ ਦੀ ਧਰਤੀ ਤੇ ਭੁੱਖਾ ਨਹੀਂ ਮਰਨ ਦੇਣਾ। ਪੰਜਾਬ ਦੀ ਧਰਤੀ ਬਰਕਤ ਵਾਲੀ ਹੈ। ਸੋ ਉਹ ਆਪ ਕਿਉਂਕਿ ਸ਼ਹੀਦਾਂ ਦੀਆਂ ਯਾਦਗਾਰਾਂ ਚੋਂ ਪੈਸੇ ਖਾਧੇ ਹੋਏ ਨੇ ਤੇ ਉਹਨਾਂ ਤੇ ਕੇਸ ਚੱਲ ਰਹੇ ਨੇ, ਐਫ ਆਈ ਆਰਾਂ ਹੋਣ ਹੋ ਗਈਆਂ ਤੇ ਗ੍ਰਿਫਤਾਰੀਆਂ ਦੇ ਨੇੜੇ ਨੇ, ਹੁਣ ਉਹ ਇਦਾਂ ਦਾ ਜ਼ਹਿਰ ਉਗਲ ਰਹੇ। ਕਿਸੇ ਦਾ ਅਸੀਂ ਕਾਰਡ ਨਹੀਂ ਕੱਟ ਰਹੇ। ਅਸੀਂ ਤਾਂ ਬਲਕਿ ਸਿੱਧੀ ਮੰਡੀਆਂ ਚੋਂ ਹੀ ਕਣਕ ਸਿੱਧੀ ਗਰੀਬਾਂ ਦੇ ਘਰਾਂ 'ਚ, ਪਹਿਲਾਂ ਸਟੋਰ ਜਾਂਦੀ ਸੀ, ਸਟੋਰ ਤੋਂ ਫੇਰ ਲਿਆਉਂਦੇ ਸੀ। ਮੈਂ ਕਿਹਾ ਸਿੱਧੀ ਜੋ ਦੇਣੀ ਹੋਈ ਗਰੀਬਾਂ ਨੂੰ ਹੈ ਤਾਂ ਪੰਜਾਬ ਪੂਰੇ ਦੇਸ਼ ਨੂੰ ਰੋਟੀ ਖਵਾਉਂਦਾ ਜੀ, ਆਪਦੇ ਆਪਦੇ ਨਾਗਰਿਕਾਂ ਨੂੰ ਕਿਵੇਂ ਭੁੱਖੇ ਮਾਰ ਲਾਂਗੇ ਅਸੀਂ?
ਜੀ।
ਸੋ ਜੋ ਪੰਜਾਬ ਦੇ ਵਿੱਚ ਇਸ ਵਕਤ ਕੰਮ ਹੋ ਰਹੇ ਨੇ, ਲੋਕ ਉਹ ਦੇਖ ਕੇ ਵੋਟ ਪਾ ਰਹੇ ਨੇ। ਚੁੱਪ ਚਪੀਤੇ ਦਾ ਮਤਲਬ ਹੈ ਉਹ ਝਾੜੂ ਫੇਰਨਗੇ, ਪੱਕਾ ਫੇਰਨਗੇ।
ਲੋਕਾਂ ਦੀ ਚੁੱਪ ਦਾ ਮਤਲਬ ਤੁਹਾਨੂੰ ਲੱਗਦਾ ਵੀ ਉਹ ਝਾੜੂ ਫੇਰਨ? ਭਾਵਾਂ 'ਚ ਹੀ ਬੋਲਦੇ ਆ, ਕਹਿੰਦੇ ਕਿ ਜਿਹੜੀਆਂ Bhagwant Mann ਕਹਿੰਦੇ ਆ ਵੀ ਇੰਨੀਆਂ ਨੌਕਰੀਆਂ ਦੇਤੀਆਂ ਮੈਂ, ਰੁਜ਼ਗਾਰ ਦੇ ਮੌਕੇ ਦੇਤੇ, ਅਸੀਂ ਆਹ ਫ੍ਰੀ ਕਰਤਾ, ਅਸੀਂ ਆਹ ਇੰਪਲੀਮੈਂਟ ਕਰਤਾ, ਠੀਕ ਕਰਤਾ, ਕਹਿੰਦੇ ਇਹਨਾਂ ਦੇ ਇਹ ਸਾਰੇ ਅਖਬਾਰੀ ਬਿਆਨ ਤੇ ਇਸ਼ਤਿਹਾਰੀ ਬਿਆਨ ਹੈ, ਹਕੀਕੀ ਰੂਪ ਦੇ ਵਿੱਚ ਗਰਾਊਂਡ ਤੇ ਕੁਝ ਵੀ ਨਹੀਂ ਹੈ।
ਮੈਂ ਅੰਕੜੇ ਦੇ ਦਿੰਦਾ ਜੀ ਤੁਹਾਨੂੰ ਕਿ ਕਿਹੜੇ ਮਹਿਕਮੇ 'ਚ ਕਿੰਨੀਆਂ ਮਿਲ ਗਈਆਂ। ਸੁਨੀਲ ਜਾਖੜ ਜੀ ਤੇ ਮੈਨੂੰ ਥੋੜਾ ਤਰਸ ਆਉਂਦਾ ਹੈ।
ਕਿਵੇਂ?
ਪਹਿਲਾਂ ਉਹਨਾਂ ਨੇ ਬਿਆਨ ਦਿੱਤਾ ਇੱਕ, ਕਹਿੰਦੇ ਜੀ ਪੰਜਾਬ ਦੀ ਝਾਕੀ ਤਾਂ ਕੱਟੀ ਹੈ ਕਿਉਂਕਿ kejriwal ਤੇ Bhagwant Mann ਨੇ ਆਪਦੀ ਫੋਟੋ ਲਾ ਲਈ ਸੀ ਵਿੱਚ।
ਹੂੰ
ਮੈਂ ਕਿਹਾ ਮੈਂ ਰਾਜਨੀਤੀ ਛੱਡ ਦੂੰਗਾ ਜੇ ਕਿਸੇ ਵੀ ਡਿਜ਼ਾਈਨ ਦੇ ਵਿੱਚ ਡਿਜ਼ਾਈਨ ਦੇ ਵਿੱਚ ਵੀ ਅਸੀਂ ਉੱਥੇ ਭੇਜੀ ਹੋਵੇ ਕਿ ਆ ਸਾਡੀ ਫੋਟੋ ਹੈ। ਤੇ ਜਦੋਂ ਪਤਾ ਲੱਗਿਆ ਬੀਜੇਪੀ ਨੇ ਕਿਨਾਰਾ ਕਰ ਲਿਆ ਵੀ ਉਹਦਾ ਨਿੱਜੀ ਬਿਆਨ ਹੈ। ਉਹ ਤੋਂ ਬਾਅਦ ਡਿਫੈਂਸ ਮਿਨਿਸਟਰੀ ਨੇ ਕਲੀਅਰ ਹੀ ਕਰਤਾ ਕਿ ਕੋਈ ਫੋਟੋ ਨਹੀਂ ਲੱਗੀ ਹੋਈ ਸੀ। ਫਿਰ ਉਹਨਾਂ ਨੂੰ ਥੋੜਾ ਜਿਹਾ ਹੌਲੀ ਵਿਚਾਰਿਆਂ ਦੇ ਬੁੱਲ ਬੁੱਲ ਜੇ ਸੁੱਕ ਜਾਂਦੇ ਉਦੋਂ ਉਸ ਵੇਲੇ। ਬੀਜੇਪੀ ਜਿਹੜੀ ਆ ਉਹ ਜਾਖੜ ਸਾਹਿਬ ਤੋਂ ਝੂਠ ਬੁਲਵਾਉਂਦੀ ਹੈ, ਪਰ ਉਹਨਾਂ ਨੂੰ ਹਜੇ ਇੰਨਾ ਐਕਸਪੀਰੀਅੰਸ ਹੈ ਨਹੀਂ, ਕੁਝ ਵੀ ਬੋਲ ਦਿੰਦੇ ਆ, ਮੁੜ ਕੇ ਫਿਰ ਮਾਫੀ ਮੰਗਣੀ ਪੈਂਦੀ ਹੈ, ਠੀਕ ਹੈ ਨਾ?
ਹੂੰ
ਸੋ ਨੌਕਰੀਆਂ ਦੇ ਅੰਕੜੇ ਚਾਹੀਦੇ ਆ, ਮੈਂ ਮੈਂ ਲੈ
ਹਾਂਜੀ, ਅੰਕੜੇ ਕੀ ਹੈਗੇ ਆ? ਕਿਹੜੇ ਕਿਹੜੇ ਮਹਿਕਮਿਆਂ 'ਚ ਹੈ ਜੀ?
ਤੁਸੀਂ ਆਪ ਹੀ ਪੜ੍ਹ ਲਿਓ ਜੀ। ਐਗਰੀਕਲਚਰ ਚਾਰ ਸੌ ਬਹੱਤਰ, ਐਨੀਮਲ ਹਸਬੈਂਡਰੀ ਨੌਂ ਸੌ ਉਣਹੱਤਰ,
ਹਾਂ, ਠੀਕ ਹੈ ਜੀ।
ਚੀਫ ਇਲੈਕਟੋਰਲ ਆਫੀਸਰ ਸੱਠ, ਸਿਵਲ ਏਵੀਏਸ਼ਨ ਚਾਰ, ਕੋਆਪਰੇਸ਼ਨ ਚ ਸੱਤ ਸੌ ਉਣਾਨਵੇਂ।
ਐਵੀਏਸ਼ਨ 'ਚ
ਜੇ ਮੇਨ ਸਭ ਤੋਂ ਵੱਧ ਦੀ ਗੱਲ ਕਰੀਏ ਤਾਂ ਹੋਮ ਅਫੇਅਰ ਐਂਡ ਜਸਟਿਸ ਅਠਾਸੀ ਸੌ ਤਰਵੰਜਾ।
ਹੂੰ ਅਠਾਸੀ ਸੌ ਤਰਵੰਜਾ ਵਾਲਾ ਅੰਕੜਾ ਇਹ ਤੁਹਾਡੇ ਡਿਪਾਰਟਮੈਂਟ 'ਚ ਹੀ ਹੈ?
ਸਾਰੇ ਡਿਪਾਰਟਮੈਂਟ। ਮੈਡੀਕਲ ਐਜੂਕੇਸ਼ਨ ਰਿਸਰਚ ਪੰਦਰਾਂ ਸੌ ਚੌਦਾਂ।
ਹੂੰ
ਠੀਕ ਹੈ ਜੀ। ਇਹ ਟੋਟਲ ਕਿੰਨੀਆਂ ਨੇ ਜੀ? ਬਿਆਲੀ ਹਜ਼ਾਰ ਨੌਂ ਸੌ ਚੌਂਹਠ। ਮੈਂ ਕੱਲੇ ਕੱਲੇ ਪਿੰਡ ਦੱਸ ਦਿੰਦਾ। ਜਾਖੜ ਸਾਹਿਬ ਕਿਹੜੀਆਂ ਗੱਲਾਂ ਕਰਦੇ ਨੇ ਇਹ? ਕਰੰਡੀ ਪਿੰਡ ਹੈ ਸਰਦੂਲਗੜ੍ਹ ਜ਼ਿਲ੍ਹੇ 'ਚ, ਸਰਦੂਲਗੜ੍ਹ ਕੰਸਟੀਚੁਐਂਸੀ 'ਚ, ਇੱਕੋ ਪਿੰਡ 'ਚ ਚਾਲੀ ਨੌਕਰੀਆਂ ਮਿਲੀਆਂ ਨੇ। ਬਨਾਰਸੀ ਪਿੰਡ ਹੈ ਮੂਨਕ ਕੋਲੇ, ਜਾਖੜ ਸਾਹਿਬ ਨੂੰ ਪਤਾ ਹੋਊਗਾ, ਭਾਖੜਾ ਨਹਿਰ ਕੋਲੇ ਪਿੰਡ ਹੈ ਬਨਾਰਸੀ, ਇੱਕੋ ਪਿੰਡ 'ਚ ਬਿਆਲੀ ਨੌਕਰੀਆਂ ਮਿਲੀਆਂ।
ਹਾਂਜੀ।
ਇੱਕ ਘਰ 'ਚ ਦੋ ਦੋ ਨੌਕਰੀਆਂ ਮਿਲੀਆਂ। ਮੈਂ ਇਹ ਅੰਕੜੇ ਇੱਕ ਮਿੰਟ, ਮੈਂ ਮੈਨੂੰ ਕਮਿਸ਼ਨ ਮਿਲਣਾ ਇਹਦੇ ਨਾਲ, ਤੁਸੀਂ ਕਿਰਪਾ ਕਰਕੇ ਅਸੀਂ ਤੁਹਾਨੂੰ ਇਹਨੂੰ ਕਰ ਦਿੰਦੇ ਹਾਂ ਇਹਨੂੰ WhatsApp ਤੁਸੀਂ ਆਹ ਦੱਸ ਦਿਓ, ਜੇ ਕਿਸੇ ਮਹਿਕਮੇ 'ਚ ਕੋਈ ਘੱਟ ਹੋ ਗਈਆਂ ਤਾਂ ਮੈਨੂੰ ਉਹ ਤੋਂ ਬਾਅਦ ਮੇਰੀ ਇੰਟਰਵਿਊ ਕਰ ਲਿਓ।
ਜੀ, ਮੈਂ ਬਿਲਕੁਲ। ਹਾਂ।
ਹਜੇ ਤਾਂ ਤਰਤਾਲੀ ਹਜ਼ਾਰ ਹੀ ਦਿੱਤੀਆਂ ਨੇ, ਹਜੇ ਤਾਂ ਲੱਖਾਂ ਬਾਕੀ ਨੇ। ਇਹ ਸਾਰੇ ਨਾਲ ਦੀ ਨਾਲ ਇਹ ਵੀ ਰਮਨ ਮੈਂ ਕਲੀਅਰ ਕਰਦਾ, ਕੋਈ ਇਹਨਾਂ ਤੇ ਹਾਈ ਕੋਰਟ ਦਾ ਕੇਸ ਨਹੀਂ ਹੈਗਾ।
ਹੂੰ
ਹੁਣ ਪਹਿਲਾਂ ਕਈ ਨੌਕਰੀਆਂ ਹਾਈ ਕੋਰਟਾਂ ਦੇ ਰਿਟਾਂ ਕਰਕੇ ਰੁਕੀਆਂ ਪਈਆਂ ਨੇ, ਹੁਣ ਵੀ ਰੁਕੀਆਂ ਪਈਆਂ।
ਅੱਛਾ, ਰਿਟ ਪੈ ਜਾਂਦੀ ਸੀ, ਰਿਟਾਂ ਪੈਂਦੀਆਂ, ਬਿਲਕੁਲ ਠੀਕ, ਬਿਲਕੁਲ ਠੀਕ।
ਪਹਿਲਾਂ ਅਸੀਂ ਏਜੀ ਆਫਿਸ ਚੋਂ ਸਭ ਤੋਂ ਸੀਨੀਅਰ ਵਕੀਲ ਭੇਜ ਕੇ ਕਲੀਅਰ ਕਰਾਉਂਦੇ ਆ।
ਹੂੰ
ਮੈਂ ਜਿੱਦੇ ਨਿਯੁਕਤੀ ਪੱਤਰ ਦਿੰਨਾ, ਮੈਂ ਨਿਯੁਕਤੀ ਪੱਤਰ ਉਦੋਂ ਹੀ ਦਿੰਨਾ ਜਦੋਂ ਅਗਲੇ ਦਿਨ ਦਫ਼ਤਰ ਜਾਣਾ ਹੋਵੇ, ਨਾਟ ਕਚਹਿਰੀ ਜਾਣਾ ਹੋਵੇ।
ਜੀ।
ਸੋ ਇਹਨਾਂ ਨੂੰ ਮੈਨੂੰ ਸਮਝ ਨਹੀਂ ਆਉਂਦੀ ਕਿ ਇਹ ਹੋਰ ਤਾਂ ਕੋਈ ਇਲਜ਼ਾਮ ਮੇਰੇ ਤੇ ਲਾ ਨਹੀਂ ਸਕਦੇ। ਤਰਤਾਲੀ ਹਜ਼ਾਰ ਨੌਕਰੀ।
ਕੋਈ ਇਹੋ ਜਿਹਾ ਕੇਸ ਸਟੱਡੀ ਹੈ maan ਸਾਹਿਬ ਤੁਹਾਡੇ ਕੋਲ ਜਿਹੜਾ ਪਰਿਵਾਰ ਬਹੁਤ ਲਾਚਾਰ ਹੋਵੇ, ਉਹਨਾਂ ਨੂੰ ਵਾਕਈ ਬੜੀ ਲੋੜ ਹੋਵੇ, ਤੁਹਾਡੇ ਉਹ ਧੰਨਵਾਦੀ ਹੋਏ ਹੋਣ, ਕਹਿੰਦੇ ਹੋਣ ਵੀ ਵਾਕਈ ਯਾਰ ਸ਼ੁਕਰ ਹੈ ਚਾਰ ਛਿੱਲੜ ਘਰੇ ਆਉਣ ਲੱਗ ਪਏ?
ਦੋ ਕੁ ਮੇਰੇ ਕੋਲ ਐਗਜ਼ਾਮਪਲ ਇਸ ਤਰ੍ਹਾਂ ਦੀਆਂ ਆਈਆਂ। ਇੱਕ ਮੇਰੇ ਐਮਐਲਏ ਫਿਰੋਜ਼ਪੁਰ ਦਿਹਾਤੀ ਤੋਂ, ਉਹਨਾਂ ਨੇ ਦੱਸਿਆ ਕਿ ਮੇਰੇ ਕੋਲ ਇੱਕ ਬੰਦਾ ਕਿਸੇ ਪਿੰਡ ਦਾ ਦੋ ਲੱਡੂਆਂ ਦੇ ਡੱਬੇ ਲੈ ਕੇ ਆਇਆ।
ਹੂੰ
ਕਹਿੰਦਾ ਜੀ ਇੱਕ ਤੁਹਾਡਾ, ਇੱਕ bhagwant Mann ਨੂੰ ਪਹੁੰਚਾ ਦਿਓ, ਮੇਰੇ ਬੇਟੀ ਨੂੰ ਤੇ ਮੇਰੇ ਬੇਟੇ ਨੂੰ ਦੋਨਾਂ ਨੂੰ ਨੌਕਰੀਆਂ ਮਿਲ ਗਈਆਂ, ਟੀਚਰ ਲੱਗ ਗਈ ਮੇਰੀ ਬੇਟੀ, ਬੇਟਾ ਕਲਰਕ ਲੱਗ ਗਿਆ, ਤੇ ਇੱਕ ਇੱਕ ਡੱਬਾ bhagwant Mann ਨੂੰ ਵੀ ਪਹੁੰਚਾ ਦਿਓ।
ਹੂੰ
ਤੇ ਸਾਡਾ ਘਰ ਜਿਹੜਾ, ਕਿਉਂਕਿ ਬੇਟੀ ਨੂੰ ਹੁਣ ਜੋ ਸਰਕਾਰੀ ਨੌਕਰੀ ਮਿਲ ਗਈ ਤਾਂ ਗਾਹਾਂ ਜਦੋਂ ਵਿਆਹ ਕਰਨਾ ਤਾਂ ਮੁੰਡਾ ਵੀ ਗਾਹਾਂ ਸਰਕਾਰੀ ਨੌਕਰੀ ਵਾਲੇ ਹੀ ਮਿਲੂਗਾ, ਇੱਕ ਪੀੜ੍ਹੀ ਵੀ ਬਦਲ ਜਾਂਦੀ ਹੈ।
ਜੀ। ਹੂੰ
ਇੱਕ ਦਿਨ ਮੈਂ ਹੁਣ ਰੀਸੈਂਟਲੀ ਮਾਰਚ ਦੀ ਉਹ ਗੱਲ ਹੈ, ਮਾਰਚ ਦੇ ਪਹਿਲੇ ਹਫਤੇ ਦੀ, ਮੈਂ ਦਿੱਲੀ ਜਾ ਰਿਹਾ ਸੀ, ਏਅਰ ਇੰਡੀਆ ਦੀ ਫਲਾਈਟ ਸੀ।
ਹੂੰ
ਇੱਕ ਕੁੜੀ, ਇੱਕ ਉਹਦਾ ਉਹਦੀ ਮਾਂ ਤੇ ਇੱਕ ਉਹਦੀ ਭਾਬੀ ਤੇ ਉਹਦਾ ਭਰਾ, ਭਰਾ ਫੌਜ ਸੀ, ਮਿਲਟਰੀ ਸੀ, ਤੇ ਇੱਕ ਉਹਦੀ ਦਾਦੀ ਸੱਤਰ ਕੁ ਸਾਲ ਦੀ, ਛੇ ਸੱਤ ਜਣਿਆਂ ਦਾ ਟੱਬਰ ਸੀਗਾ।
ਹੂੰ ਹੂੰ
ਮੈਨੂੰ ਉਹ ਕਹਿੰਦੀ ਜੀ, ਸੀਟਾਂ ਨੇੜੇ ਨੇੜੇ ਆ ਗਈਆਂ ਨਾ ਇੱਦਾਂ, ਕਹਿੰਦੀ ਜੀ ਅੱਜ ਮੇਰੀ ਜ਼ਿੰਦਗੀ ਦਾ ਬਹੁਤ ਵੱਡਾ ਦਿਨ ਹੈ। ਮੈਂ ਕਿਹਾ ਜੀ ਕਿਵੇਂ? ਕਹਿੰਦੀ ਜੀ ਤੁਸੀਂ ਮੈਨੂੰ ਪਟਵਾਰੀ ਸਿਲੈਕਟ ਕਰ ਲਿਆ, ਮੇਰੀ ਟ੍ਰੇਨਿੰਗ ਚੱਲ ਰਹੀ ਹੈ।
ਹੂੰ
ਤਾਂ ਅਸੀਂ ਟ੍ਰੇਨਿੰਗ ਦੀ ਵੀ ਤਨਖਾਹ ਦੇਣ ਲੱਗ ਗਏ, ਅਸੀਂ ਟ੍ਰੇਨਿੰਗ ਨੂੰ ਜੌਬ ਦਾ ਹਿੱਸਾ ਹੀ ਮੰਨਣ ਲੱਗ ਗਏ ਕਿ ਸਤਾਰਾਂ ਕੁ ਮਹੀਨੇ ਟ੍ਰੇਨਿੰਗ ਹੁਣ ਤਾਂ ਅਸੀਂ ਘਟਾ ਕੇ ਅੱਠ ਦਸ ਮਹੀਨੇ ਦੀ ਕਰਤੀ ਕਿ ਉਹ 'ਚ ਵੀ ਤੁਹਾਨੂੰ ਤਨਖਾਹ ਮਿਲੂਗੀ।
ਹੂੰ ਜੀ ਹੂੰ
ਕਹਿੰਦੀ ਮੈਂ ਮਾਪਿਆਂ ਨਾਲ ਵਾਅਦਾ ਕੀਤਾ ਸੀਗਾ ਕਿ ਜਦੋਂ ਮੈਨੂੰ ਸਰਕਾਰੀ ਨੌਕਰੀ ਮਿਲ ਗਈ, ਮੈਂ ਪਹਿਲੀ ਤਨਖਾਹ ਨਾਲ ਆਪਣੇ ਸਾਰੇ ਪਰਿਵਾਰ ਨੂੰ ਜਹਾਜ਼ ਦਾ ਝੂਟਾ ਦਵਾਉਂਗੀ।
ਠੀਕ ਹੈ।
ਉਹ ਦਿੱਲੀ ਲੈ ਕੇ ਗਈ ਆਪਣੇ ਪਰਿਵਾਰ ਨੂੰ, ਕਹਿੰਦੀ ਬੰਗਲਾ ਸਾਹਿਬ ਮੱਥਾ ਟੇਕਾਂਗੇ ਤੇ ਨਾਲੇ ਮੈਂ ਮੇਰੇ ਪਰਿਵਾਰ ਨੂੰ ਜਹਾਜ਼ ਦੀ ਝੂਟਾ, ਝੂਟੀ ਕਹਿ ਦਿੰਦੇ ਉਦੋਂ।
ਆ ਝੂਠ, ਬਿਲਕੁਲ।
ਕਿੰਨਾ ਕੁਝ ਬਦਲ ਜਾਂਦਾ ਰਮਨ, ਬਹੁਤ ਵੱਡੀ ਗੱਲ ਆ ਸਰਕਾਰੀ ਨੌਕਰੀ ਮਤਲਬ ਮਿਲਣੀ।
ਹੂੰ ਆਮ ਤੌਰ ਤੇ ਸੁਪਨਾ ਹੁੰਦਾ ਨਿਆਣਾ, ਪਿੰਡ ਵਾਲਿਆਂ ਦਾ ਸੁਪਨਾ ਹੀ।
ਔਰ ਇੱਕ ਪਿੰਡ, ਹੁਣ ਤਾਂ ਪਿੰਡਾਂ 'ਚ ਇਹ ਮੁਕਾਬਲਾ, ਤੁਹਾਡੇ ਪਿੰਡ ਕਿੰਨੀਆਂ ਨੇ, ਸਾਡੇ ਪਿੰਡ ਕਿੰਨੀਆਂ ਨੇ।
ਜੇ ਮੈਂ ਗਲਤ ਨਾ ਹੋਵਾਂ maan Sahib, when you are struggling, ਤੁਸੀਂ ਉਸ ਦੌਰ 'ਚ ਤੁਹਾਡੀ ਵੀ ਇੱਛਾ ਹੋਊਗੀ, ਯਾਰ ਕਾਸ਼ ਕਿਤੇ ਸਰਕਾਰੀ ਜੌਬ ਹੀ ਮਿਲ ਜੇ।
ਕੋਈ ਵੀ ਮਾਪੇ ਕਹਿੰਦੇ ਨੇ ਸਰਕਾਰੀ ਨੌਕਰੀ ਤੇ ਲੱਗ ਜਾ, ਸਰਕਾਰੀ ਨੌਕਰੀ ਤੇ ਲੱਗ ਜਾ।
ਹਾਂ ਹਾਂ
ਸੋ ਤਰਤਾਲੀ ਹਜ਼ਾਰ ਹੀ ਦਿੱਤੀਆਂ ਹਜੇ ਤਾਂ, ਹਜੇ ਤਾਂ ਲੱਖਾਂ ਬਾਕੀ ਨੇ।
ਹਾਂ।
ਤੇ ਫਿਰ ਹੋਰ ਸਰਕਾਰੀ ਵਰਗੀਆਂ ਹੀ ਜਿਹੜੀਆਂ, ਜਿਵੇਂ ਟਾਟਾ ਸਟੀਲ ਹੈ, ਟਾਟਾ ਸਟੀਲ ਆ ਗਈ, ਉਹਨੇ ਦੇਣਾ ਪੰਦਰਾਂ ਸੌ ਤੋਂ ਦੋ ਹਜ਼ਾਰ ਮੁੰਡੇ ਕੁੜੀਆਂ ਨੂੰ ਕੰਮ, ਜਿਹੜੇ ਇੰਜੀਨੀਅਰ ਦੀਆਂ ਡਿਗਰੀਆਂ ਕਰੀ ਬੈਠੇ ਜਾਂ ਵੱਡੀਆਂ ਡਿਗਰੀਆਂ। ਜਦੋਂ ਟਾਟਾ ਸਟੀਲ ਚ ਲੱਗੇ, ਟਾਟਾ ਸਟੀਲ ਤਾਂ ਫਿਰ ਸਰਕਾਰੀ ਤੋਂ ਵੀ ਵੱਧ ਪੈਸੇ ਦਿੰਦੇ ਆ, ਠੀਕ ਹੈ ਨਾ, ਮਤਲਬ ਪ੍ਰਾਈਵੇਟ ਸੈਕਟਰ ਜਿਹੜਾ।
ਹੂੰ ਜੀ।
ਸੋ ਪ੍ਰਾਈਵੇਟ ਸੈਕਟਰ 'ਚ ਵੀ ਬਹੁਤ ਜ਼ਿਆਦਾ ਉਹਨਾਂ ਨੂੰ ਜਿਹੜਾ ਮੌਕਾ ਮਿਲਣਗੇ। ਹੁਣ ਦੋ ਲੱਖ ਅਠਾਨਵੇਂ ਹਜ਼ਾਰ ਦੇ ਕਰੀਬ ਨੌਕਰੀਆਂ ਜਿਹੜੀਆਂ ਨੇ, ਮਤਲਬ ਰੋਜ਼ਗਾਰ ਦੇ ਮੌਕੇ, ਉਹ ਪ੍ਰਾਈਵੇਟ ਇੰਡਸਟਰੀ ਤੋਂ ਪੈਦਾ ਹੋ ਚੁੱਕੇ ਨੇ।
ਤੁਸੀਂ ਬਿਜਲੀ ਵਾਲੀ ਗੱਲ ਕੀਤੀ ਜਿਹੜੀ ਵੀ ਲੋਕਾਂ ਨੂੰ ਬਿਜਲੀ ਫ੍ਰੀ ਦੇ ਰਹੇ ਹੋ, ਇਹਦੇ ਤੇ ਆਪੋਜੀਸ਼ਨ ਇਹ ਇਸ਼ੂ ਬਣਾਉਂਦੀ, ਕਹਿੰਦੇ ਵੀ ਭਗਵੰਤ ਹੋਰਾਂ ਨੇ ਕੀ ਕਰਨਾ ਵੀ ਪੰਜਾਬ ਦਾ ਬੇੜਾ ਗਰਕ ਕਰ ਦੇਣਾ, ਮਾਲੀ ਹਾਲਾਤ ਪਤ ਪਤਲੀ ਹੋ ਜਾਣੀ ਹੈ, ਇਹ ਲੋਕਾਂ ਨੂੰ ਫ੍ਰੀ ਦੀਆਂ ਰਿਉੜੀਆਂ ਵੰਡਦੇ ਫਿਰਦੇ।
<laughs> ਦੇਖੋ ਗੱਲ ਇਹ ਹੈ, ਲੀਡਰਾਂ ਨੂੰ ਸਾਰੀ ਬਿਜਲੀ ਫ੍ਰੀ ਹੈ, ਫਿਰ ਲੋਕਾਂ ਨੂੰ ਕਿਉਂ ਨਹੀਂ?
ਹਾਂ,
ਲੀਡਰਾਂ ਦਾ ਸਾਰਾ ਟੋਲ ਪਲਾਜ਼ੇ ਫ੍ਰੀ ਨੇ ਤੇ ਲੋਕਾਂ ਨੇ ਕਿਉਂ ਨਹੀਂ? ਤੇ ਲੀਡਰ ਜਿਹੜੇ ਨੇ ਉਹ ਉਹ ਇਹ ਗੱਲ ਕਹਿਣ ਦੀ ਕੀ ਲੋੜ ਪੈ ਗਈ ਉਹਨਾਂ ਨੂੰ ਵੀ ਵੀ ਇਹ ਤਾਂ ਲਟਾ ਦੂਗਾ। ਬਿਜਲੀ ਬੋਰਡ ਨੂੰ ਮੈਂ ਘਾਟੇ 'ਚ ਨਹੀਂ ਰੱਖ ਰਿਹਾ।
ਨਹੀਂ, ਤੁਸੀਂ ਟੈਕਨੀਕਲ ਸਮਝਾਓ, ਪੈਸੇ ਕਿੱਥੋਂ ਲੈ ਕੇ ਆ ਰਹੇ ਹੋ?
ਬਿਜਲੀ ਬੋਰਡ ਨੂੰ ਪੈਸੇ ਵੀ ਆ ਰਹੇ ਨੇ। ਦੋ ਸੌ ਛਿਆਸੀ ਕਰੋੜ ਦੀ ਬਿਜਲੀ ਵੇਚਤੀ ਸਿਰਫ ਅਪ੍ਰੈਲ ਤੇ ਮਈ ਮਹੀਨੇ 'ਚ। ਰਾਤ ਨੂੰ ਬਿਜਲੀ ਵੇਚਦੇ ਆ ਅੱਠ ਰੁਪਏ ਸੈਂਤੀ ਪੈਸੇ ਪਰ ਯੂਨਿਟ ਦੇ ਹਿਸਾਬ ਨਾਲ। ਤੀਜਾ ਥਰਮਲ ਪਲਾਂਟ ਸਾਡੇ ਕੋਲੇ ਹੋ ਗਿਆ ਹੁਣ। ਜੇ ਬਿਜਲੀ ਬੋਰਡ ਘਾਟੇ 'ਚ ਹੁੰਦਾ, ਥਰਮਲ ਪਲਾਂਟ ਖਰੀਦਦਾ ਉਹ? ਉਹ ਤਾਂ ਆਪਦਾ ਵੇਚਦਾ ਉਹ ਵੀ ਸਾਡਾ ਘਾਟੇ 'ਚ ਹੋ ਗਿਆ। ਅਸੀਂ ਤੀਜਾ ਖਰੀਦ ਲਿਆ, ਜਿਹੜੇ ਬਾਕੀ ਦੋ ਰਹਿ ਗਏ ਨਾ, ਉਹਨਾਂ ਨੂੰ ਵੀ ਕਹਿਤਾ ਕਦੇ ਮੂਡ ਹੋਵੇ ਦੱਸਿਓ, ਅਸੀਂ ਹੈਗੇ ਆ।
ਹੂੰ
ਕਿਉਂਕਿ ਨਾਲੇ ਤਾਂ ਫ੍ਰੀ ਹੈ ਬਿਜਲੀ ਨੱਬੇ ਪਰਸੈਂਟ ਲੋਕਾਂ ਨੂੰ, ਤੇ ਨਾਲੇ ਬਿਜਲੀ ਸੈਕਟਰ 'ਚ ਫ੍ਰੀ ਹੈ, ਤੇ ਨਾਲੇ ਸਾਡੇ ਕੋਲੇ ਸੋਲਰ ਬਹੁਤ ਜ਼ਿਆਦਾ ਹੈ। ਸਾਡੇ ਕੋਲੇ ਕੋਲੇ ਦੀ ਖਾਨ ਚਲਾ ਲਈ ਅਸੀਂ ਝਾਰਖੰਡ ਦੇ ਵਿੱਚ, ਪਛਵਾੜਾ ਕੋਲ ਮਾਈਨ ਹੈ ਜਿਹੜੀ ਦੋ ਹਜ਼ਾਰ ਪੰਦਰਾਂ ਤੋਂ ਬੰਦ ਪਈ ਸੀ, sukhbir ਬਾਦਲ ਹੋਰਾਂ ਨੇ ਚਲਾਈ ਨਹੀਂ ਕਿਉਂਕਿ ਇੱਧਰੋਂ ਉੱਧਰੋਂ ਲੈ ਕੇ ਕਮਿਸ਼ਨ ਮਿਲਦਾ ਸੀ।
ਹੂੰ ਹੂੰ
ਅਸੀਂ ਕੋਲੇ ਦੀ ਖਾਨ ਚਲਾ ਲਈ, ਸੱਤਰ ਲੱਖ ਮੀਟ੍ਰਿਕ ਟਨ ਕੋਲਾ ਇੱਕ ਇੱਕ ਕੋਲ ਮਾਈਨ ਚੋਂ ਆਉਂਦਾ ਸਾਨੂੰ।
ਹੂੰ
ਤੇ ਸਾਡੇ ਕੋਲ ਇਸ ਵਕਤ ਗੋਇੰਦਵਾਲ ਸਤਾਈ ਦਿਨ ਦਾ ਕੋਲਾ ਪਿਆ।
ਹੂੰ
ਕਦੇ ਜ਼ਿੰਦਗੀ 'ਚ ਗੋਇੰਦਵਾਲ ਸਾਹਿਬ ਵਾਲੇ ਜਿਹੜਾ ਥਰਮਲ ਪਲਾਂਟ ਹੈ, ਉਹਦੇ ਕੋਲੇ ਸਤਾਈ ਦਿਨ ਦਾ ਕੋਲਾ ਨਹੀਂ ਆਇਆ ਸੀਗਾ, ਦੋ ਤਿੰਨ ਦਿਨ ਦਾ ਸਟਾਕ ਰਹਿੰਦਾ ਸੀ।
ਹੂੰ
ਸਾਡੇ ਕੋਲ ਲਹਿਰਾ ਮੁਹੱਬਤ ਇੱਕੀ ਦਿਨ ਦਾ ਪਿਆ, ਸਾਡੇ ਕੋਲ ਰੋਪੜ ਪੱਚੀ ਦਿਨ ਦਾ ਪਿਆ। ਪੰਦਰਾਂ ਜੂਨ ਤੋਂ ਬਿਜਲੀ ਦੇਣੀ ਹੈ ਕਿਸਾਨਾਂ ਨੂੰ, ਜਦੋਂ ਮਰਜ਼ੀ ਜਾ ਕੇ ਮੋਟਰ ਦਾ ਸਟਾਰਟਰ ਦਾ ਗ੍ਰੀਨ ਬਟਨ ਨੱਪ ਲਿਓ, ਤੁਹਾਨੂੰ ਚੱਲ ਪਊਗਾ। ਪਰ ਨਾਲ ਨਹਿਰ ਵਾਲਾ ਪਾਣੀ ਵੀ ਆਊਗਾ।
ਹੂੰ
ਮਰਜ਼ੀ ਤੁਹਾਡੀ ਹੈ ਕਿ ਮੈਂ ਚਾਹੁੰਦਾ ਕਿ ਟਿਊਬਵੈੱਲ ਬੰਦ ਹੋ ਜਾਣ, ਧਰਤੀ ਦਾ ਜਿਹੜਾ ਪਾਣੀ ਹੈ ਉਹ ਬਚਾ ਲਈਏ, ਤੇ ਨਹਿਰੀ ਪਾਣੀ ਮਿਨਰਲ ਵਾਟਰ ਹੈ, ਉਪਜਾਊ ਸ਼ਕਤੀ ਵੱਧਦੀ ਹੈ, ਉਹ ਵੀ ਨਹਿਰਾਂ ਦਾ ਪਾਣੀ, ਕੱਸਿਆਂ ਦਾ ਪਾਣੀ ਵੀ ਆ ਰਿਹਾ।
ਅਗਲਾ ਸਵਾਲ ਹਜ਼ਾਰ ਰੁਪਏ ਵਾਲਾ ਕਰਦੇ ਆ, ਤੁਸੀਂ ਗਿਆਰਾਂ ਸੌ ਕਹਿ ਤਾਂ ਦਿੱਤਾ, ਉਹਦੇ ਦੋ ਸਾਲ ਦਾ ਟਪਾ ਦੇ, ਹੁਣ ਗਿਆਰਾਂ ਸੌ ਦੇਣਗੇ ਨਹੀਂ ਦੇਣਗੇ ਕੀ ਗਰੰਟੀ ਹੈ?
ਨਹੀਂ ਜੀ, ਮੈਨੂੰ ਇਹ ਦੱਸੋ, ਪੰਜ ਸਾਲ ਵਾਸਤੇ ਗਰੰਟੀਆਂ ਪੂਰੀਆਂ ਕਰਨੀਆਂ ਨਾ, ਪਰ ਮੈਂ ਕਈ ਗਰੰਟੀਆਂ ਇਹੋ ਜਿਹੇ ਵੀ ਪੂਰੀਆਂ ਕਰਤੀਆਂ ਜਿਹੜੇ ਮੈਂ ਦਿੱਤੀਆਂ ਨਹੀਂ ਸੀ।
ਹੂੰ ਹੂੰ
ਟੋਲ ਪਲਾਜ਼ੇ ਬੰਦ ਕਰਨ ਦੀ ਮੈਂ ਗਰੰਟੀ ਦਿੱਤੀ ਸੀ, ਸੋਲਾਂ ਟੋਲ ਪਲਾਜ਼ੇ ਬੰਦ ਕਰਾਤੇ, ਦੋ ਤਿੰਨ ਤੇ ਤੁਸੀਂ ਵੀ ਆਏ ਸੀਗੇ।
ਨਹੀਂ ਜੀ।
ਅਠਵੰਜਾ ਲੱਖ ਸਤੱਤਰ ਹਜ਼ਾਰ ਅਠਵੰਜਾ ਲੱਖ ਸਤੱਤਰ ਹਜ਼ਾਰ ਪਰ ਡੇ ਇੱਕ ਦਿਨ ਦਾ ਪੰਜਾਬੀਆਂ ਦਾ ਬਚਦਾ ਹੈ।
ਹੂੰ
ਹਜੇ ਦੋ ਚਾਰ ਹੋਰ ਮੇਰੀ ਪਾਈਪਲਾਈਨ 'ਚ ਨੇ, ਬੰਦ ਕਰਨੇ ਨੇ, ਜਿਨ੍ਹਾਂ ਦੇ ਐਗਰੀਮੈਂਟ ਜਾਂ ਤਾਂ ਐਕਸਪਾਇਰ ਹੋ ਗਏ ਜਾਂ ਬ੍ਰੀਚ ਕਰਤੇ ਉਹਨਾਂ ਨੇ।
ਜੀ।
ਠੀਕ ਹੈ ਨਾ? ਇੱਕ ਮਿੰਟ, ਇੱਕ ਮਿੰਟ, ਮੈਨੂੰ ਜਵਾਬ ਤਾਂ ਦੇ ਲੈਣ ਦਿਓ।
ਅੱਛਾ, ਇਹ ਵੀ ਖਦਸ਼ਾ ਦੂਰ ਕਰ ਜੀ। ਜੀ ਮਾਨ ਸਾਹਿਬ।
ਫਿਰ ਜਦੋਂ ਮੋਟਰਾਂ ਬੰਦ ਹੋਣਗੀਆਂ ਤਾਂ ਅਠਾਰਾਂ ਹਜ਼ਾਰ ਕਰੋੜ ਦੀ ਜਿਹੜੀ ਸਬਸਿਡੀ ਹੈ, ਜੇ ਟਿਊਬਵੈੱਲ ਬੰਦ ਹੋਣਗੇ ਪੰਜ ਸੱਤ ਲੱਖ, ਨਹਿਰੀ ਪਾਣੀ ਜਦੋਂ ਪਹੁੰਚ ਗਿਆ ਤਾਂ ਮੇਰੇ ਕੋਲ ਸੱਤ ਅੱਠ ਹਜ਼ਾਰ ਕਰੋੜ ਬਚੂਗਾ। ਨਹਿਰੀ ਪਾਣੀ ਪਹੁੰਚਾ ਕੇ ਤਾਂ ਸਬਸਿਡੀ ਬਚੂਗੀ। ਪਚਵੰਜਾ ਸੌ ਕਰੋੜ ਦਾ ਬਜਟ ਹੈ ਮਾਵਾਂ ਭੈਣਾਂ ਦੇ ਸਨਮਾਨ ਵਾਲੀ ਜਿਹੜੀ ਰਾਸ਼ੀ ਹੈ ਗਿਆਰਾਂ ਸੌ ਰੁਪਇਆ।
ਜੀ।
ਤਾਂ ਮੈਂ ਇਹ ਨਹੀਂ ਮੈਂ ਚਾਹੁੰਦਾ ਜੇ ਕੋਈ ਸਨਸਨੀ ਜਾਂ ਵੋਟਾਂ ਵਾਸਤੇ ਕਰਦਾ, ਮੈਂ ਦੋ ਮਹੀਨੇ ਪਹਿਲਾਂ ਸ਼ੁਰੂ ਕਰ ਦਿੰਦਾ ਤੇ ਉਹ ਤੋਂ ਬਾਅਦ ਵੋਟਾਂ ਤੋਂ ਦੋ ਮਹੀਨੇ ਬਾਅਦ ਬੰਦ ਕਰ ਦਿੰਦਾ, ਬਜਟ ਦੀ ਪ੍ਰੋਬਲਮ ਆ ਗਈ। ਨਾ, ਮੈਂ ਜਿੱਦੇ ਸ਼ੁਰੂ ਕੀਤੀ ਫਿਰ ਮੁੜ ਕੇ ਜ਼ਿੰਦਗੀ 'ਚ ਬੰਦ ਨਹੀਂ ਹੋਣੀ। ਮੈਂ ਜਿੱਦੇ ਬਿਜਲੀ ਦੇ ਬਿੱਲ ਜ਼ੀਰੋ ਆਉਣੇ ਸ਼ੁਰੂ ਹੋਏ, ਉਹ ਤੋਂ ਬਾਅਦ ਅੱਜ ਤੱਕ ਆਉਂਦੇ ਨੇ। ਮੈਂ ਬਜਟ ਬਣਾ ਕੇ ਚੱਲਦਾ ਜੀ, ਮੈਂ ਵੀ ਕਮਰਸ ਦਾ ਸਟੂਡੈਂਟ ਹਾਂ, ਮੈਥ ਟੀਚਰ, ਮੇਰੇ ਪਿਤਾ ਜੀ ਸਾਇੰਸ ਵੀ ਪੜ੍ਹਾਉਂਦੇ ਸੀ, ਮੈਥ ਵੀ ਪੜ੍ਹਾਉਂਦੇ ਸੀ। ਸੋ ਇਸ ਕਰਕੇ ਮੈਂ ਕੋਈ ਝੂਠ ਨਹੀਂ ਬੋਲ ਰਿਹਾ। ਮੈਂ ਜਦੋਂ ਜਿਹੜਾ ਵਾਅਦਾ ਕੀਤਾ ਮੈਂ ਕਰੂੰਗਾ, ਮੈਂ ਵਾਅਦਿਆਂ ਤੋਂ ਵੀ ਉੱਪਰ ਕਰੀ ਜਾਂਦਾ। ਵਿਧਾਇਕਾਂ ਦੀ ਇੱਕ ਪੈਨਸ਼ਨ ਕਰਨ ਦੀ ਗਾਰੰਟੀ ਦਿੱਤੀ ਸੀ, ਕਿੰਨਾ ਪੈਸਾ ਬਚ ਗਿਆ ਉੱਥੋਂ।
ਬਿਲਕੁਲ ਨਹੀਂ ਇਹ ਇਸ
ਮੈਂ ਇੱਕ ਇੱਕ ਪੈਸਾ ਬਚਾਉਣਾ, ਪੈਸਾ ਇੱਕ ਗਿਆਰਾਂ ਸੌ ਗਿਆਰਾਂ ਸੌ ਮੈਗਾਵਾਟ ਦਾ ਇੱਕ ਐਗਰੀਮੈਂਟ ਕੀਤਾ ਰਾਜਸਥਾਨ ਚ, ਕੇਂਦਰ ਸਰਕਾਰ ਦੀ ਕੰਪਨੀ ਹੈ ਰਾਜਸਥਾਨ ਚ, ਉਹਨਾਂ ਦੇ ਬੀਕਾਨੇਰ ਵਗੈਰਾ ਲੱਗੇ ਹੋਏ ਨੇ ਉਹਨਾਂ ਦੇ ਸੋਲਰ।
ਹੂੰ ਜੀ।
ਦੋ ਰੁਪਏ ਛਿਹੱਤਰ ਪੈਸੇ ਤੋਂ ਚੱਲੇ ਉਹ। ਮੈਂ ਕਿਹਾ ਜੀ ਹੋਰ ਘਟਾਓ, ਕਰਦੇ ਕਰਾਉਂਦੇ ਦੋ ਰੁਪਏ ਛਪੰਜਾ ਪੈਸੇ ਤੇ ਆ ਗਏ। ਮੈਂ ਕਿਹਾ ਵੀ ਹੋਰ ਘਟਾਓ, ਮੇਰੇ ਨਾਲ ਮਿਲਾ ਦਿਓ। ਮੈਂ ਕਿਹਾ ਮੈਂ ਕਿਹਾ ਜੀ ਦੋ ਰੁਪਏ ਚੁਰੰਜਾ।
ਹੂੰ
ਕਹਿੰਦੇ ਜੀ ਦੋ ਪੈਸੇ ਸੇ ਕਿਆ ਫਰਕ ਪੜਤਾ ਗਵਰਨਮੈਂਟ ਕੋ। ਮੈਂ ਇੱਕ ਵਾਰ ਸਾਈਨ ਕਰੋ ਦੋ ਚੁਰੰਜਾ ਤੇ ਫਿਰ ਦੱਸੂਗਾ। ਜੋ ਸਾਈਨ ਹੋਏ ਐਗਰੀਮੈਂਟ, ਹਾਂ ਜੀ ਦੋ ਚੁਰੰਜਾ, ਦੋ ਪੈਸਿਆਂ ਨਾਲ ਸਾਢੇ ਤਿੰਨ ਸੌ ਕਰੋੜ ਰੁਪਏ ਦਾ ਫਰਕ ਪਿਆ, ਸਾਢੇ ਤਿੰਨ ਸੌ ਕਰੋੜ।
Big amount.
ਮੈਂ ਇੱਕ ਇੱਕ ਪੈਸਾ ਬਚਾ ਰਿਹਾ ਪੰਜਾਬ ਦਾ। ਮੈਂ ਆਪਣੇ ਪਰਿਵਾਰ, ਜਿਵੇਂ ਘਰ ਨਹੀਂ ਆਪਾਂ ਜਾਂਦੇ ਲਾਣੇਦਾਰ, ਉਹ ਦੁਕਾਨਦਾਰ ਨਾਲ ਆਪਾਂ ਬਹਿਸ ਕਰਦੇ ਹਾਂ, ਨਾ ਯਾਰ ਠੀਕ ਠੀਕ ਲਾ ਲਾ ਯਾਰ, ਤੇਰੇ ਕੋਲ ਗਾਹਕ ਆ ਯਾਰ ਪੁਰਾਣੇ, ਹਨਾ। ਸੋ ਮੈਂ ਫਜ਼ੂਲ ਖਰਚੀਆਂ ਘਟਾ ਰਿਹਾ, ਕਰਪਸ਼ਨ ਬੰਦ ਕਰ ਰਿਹਾ, ਖਜ਼ਾਨੇ 'ਚ ਪੈਸਾ ਆ ਰਿਹਾ, ਖਜ਼ਾਨੇ ਦਾ ਮੂੰਹ ਲੋਕਾਂ ਵੱਲ ਨੂੰ ਕਰ ਰਿਹਾ। ਵਿਰੋਧੀ ਪਾਰਟੀਆਂ ਨੇ ਆਪ ਕੀਤਾ ਨਹੀਂ, ਕਿਸੇ ਨੂੰ ਕਰ ਨਹੀਂ ਦਿੰਦੇ, ਬੋਲੀ ਜਾਣ ਦੋ।
ਇਹ ਸਭ ਦੇ ਬਾਵਜੂਦ ਦੇਸ਼ ਦੇ ਪ੍ਰਧਾਨ ਮੰਤਰੀ ਤੁਹਾਨੂੰ ਨਿਸ਼ਾਨੇ ਤੇ ਲੈਂਦੇ ਨੇ, ਤੁਹਾਨੂੰ ਕਾਗਜ਼ੀ ਸੀਐਮ ਕਹਿੰਦੇ ਆ, ਕਹਿੰਦੇ ਦਿੱਲੀ ਦਰਬਾਰ ਹਾਜ਼ਰੀ ਭਰਦੇ ਨੇ, ਮੰਤਰੀ ਮੌਜ ਕਰ ਰਹੇ ਆ, ਕਹਿੰਦੇ ਰੇਤ ਮਾਫੀਆ ਚੱਲ ਰਿਹਾ, ਡਰੱਗ ਮਾਫੀਆ।
ਮੈਂ ਕਹਿੰਦਾ ਕਾਗਜ਼ੀ, ਮੈਂ ਕਹਿੰਦਾ ਮੈਂ ਕਹਿੰਦਾ ਦੇਸ਼ ਦਾ ਕਾਗਜ਼ੀ ਪੀਐਮ ਹੈ
ਹੂੰ
ਇਹ, ਦੋ ਤਿੰਨ ਉਦਯੋਗਪਤੀਆਂ ਦੇ ਕਹਿਣ ਤੇ ਚੱਲਦਾ। ਜਿਹੜੇ ਮੁਲਕ 'ਚ ਉਹਨਾਂ ਨੇ ਇੰਡਸਟਰੀ ਲਾਉਣੀ ਹੁੰਦੀ ਹੈ ਉਸ ਮੁਲਕ 'ਚ ਪ੍ਰਧਾਨ ਮੰਤਰੀ ਨੂੰ ਲੈ ਜਾਂਦੇ ਨੇ। ਮੰਗੋਲੀਆ ਨਾਲ ਸਾਡਾ ਕੀ ਲਿੰਕ ਵੀ? ਤੇ ਉਹ ਤੋਂ ਬਾਅਦ ਦੇਖ ਲਿਓ, ਮੰਗੋਲੀਆ ਦੀ ਟੂਰ ਤੋਂ ਬਾਅਦ ਉੱਥੇ ਲੱਗ ਗਏ ਉਹਨਾਂ ਦੇ ਉਹਨਾਂ ਦੇ ਪ੍ਰੋਜੈਕਟ ਲੱਗ ਗਏ। ਪਰਥ ਲੈ ਗਏ ਆਸਟ੍ਰੇਲੀਆ 'ਚ, ਉੱਥੇ ਜਾ ਕੇ ਕੋਲੇ ਦੀਆਂ ਖਾਨਾਂ ਖਰੀਦ ਲਈਆਂ ਜੀ। ਪਰਥ ਦੇ ਵਿੱਚ ਮਾਈਨਸ, ਵਿਰੋਧ ਹੋਇਆ ਉੱਥੇ ਲੋਕਾਂ ਵੱਲੋਂ, ਤੁਸੀਂ ਆਸਟ੍ਰੇਲੀਆ ਜਾ ਕੇ ਆਏ ਪਿੱਛੇ।
ਐਬੋਰੀਜਨਲ ਨੇ ਵਿਰੋਧ ਕੀਤਾ।
ਹਾਂ ਹੈ ਕੌਣ ਕਾਗਜ਼ੀ ਪੀਐਮ ਹੈ ਉਹ ਵੀ।
ਹਾਂ
ਮੈਂ ਤਾਂ ਇੱਥੋਂ ਫੈਸਲੇ ਲੈ ਰਿਹਾ, ਮੈਂ ਆਪਣੀ ਬਿਜਲੀ ਦਾ ਫੈਸਲਾ ਲਿਆ, ਮੈਂ ਪੰਜਾਬ ਦੇ ਫੈਸਲੇ ਇੱਥੋਂ ਲੈ ਰਿਹਾ। ਤੇ ਦਿੱਲੀ ਦਰਬਾਰ ਤੇ ਇਹ ਇਹਨਾਂ ਦਾ ਦਿੱਲੀ ਦਰਬਾਰ ਕਿੱਡਾ ਕੁ ਹੈ?
ਹੂੰ
ਖੱਟਰ ਖਤਮ, ਵਸੁੰਧਰਾ ਵਸੁੰਧਰਾ ਰਾਜੇ ਖਤਮ, ਸ਼ਿਵਰਾਜ ਚੌਹਾਨ ਮਾਮਾ ਬਣਦਾ ਸੀ ਵਿਚਾਰਾ, ਪਤਾ ਨਹੀਂ ਕਿੱਧਰ ਗਿਆ।
ਡਾਕਟਰ ਰਮਨ ਖਤਮ, ਹੈ ਨਾ, ਵੈਂਕਈਆ ਨਾਇਡੂ ਖਤਮ, ਅਗਲੀ ਵਾਰੀ ਯੋਗੀ ਦੀ। ਕੋਈ ਬੰਦਾ ਥੋੜਾ ਜਿਹਾ ਵੀ ਉੱਠਦਾ ਹੋਵੇ, ਨਾਲ ਦੀ ਨਾਲ ਚੱਕ ਕੇ ਵੱਢ ਕੇ ਮਾਰਦੇ ਨੇ। ਸੋ ਇਹ ਕਿਹੜੀਆਂ ਗੱਲਾਂ ਕਰਦੇ ਨੇ? ਸਾਡੀ ਪਾਰਟੀ ਦਾ ਹੈੱਡ ਆਫਿਸ ਦਿੱਲੀ ਹੈ, ਪਾਰਟੀ ਦਿੱਲੀ ਤੋਂ ਸ਼ੁਰੂ ਹੋਈ ਸੀ।
ਹੂੰ
ਤਾਂ ਮੈਂ ਜੇ ਦਿੱਲੀ ਚਲਾ ਜਾਂਦਾ, ਇਹਦਾ ਮਤਲਬ ਇਹ ਤਾਂ ਕਹਿੰਦੇ ਦਿੱਲੀ ਆਓ ਹੀ ਨਾ, ਕਿਸਾਨਾਂ ਨੂੰ ਵੀ ਕਹਿੰਦੇ ਨੇ ਦਿੱਲੀ ਨਾ ਆਓ ਜੀ। ਉਹ ਭਾਈ ਜੇ ਦੇਸ਼ ਦਿੱਲੀ ਤੋਂ ਚੱਲ ਰਿਹਾ ਤਾਂ ਦਿੱਲੀ ਕਿਉਂ ਨਹੀਂ ਆਉਣਗੇ ਲੋਕ? ਮੈਂ ਵੀ ਆਉਂਗਾ ਇਹਨਾਂ ਕੋਲੇ, ਮੇਰੇ ਪੈਸੇ ਦਿਓ ਜੀ, ਆਰਡੀਐਫ ਦੇ ਮੇਰੇ ਪੈਸੇ ਦਿਓ, ਪਚਵੰਜਾ ਸੌ ਕਰੋੜ ਰੁਪਇਆ, ਮੇਰੇ ਨੌ ਹਜ਼ਾਰ ਕਰੋੜ ਰੁਪਇਆ ਤੁਸੀਂ ਰੋਕੀ ਬੈਠੇ ਹੋ, ਦਿਓ ਪੈਸੇ। ਆ ਗਵਰਨਰ ਜਿਹੜੇ ਚਿੱਟੇ ਹਾਥੀ ਬੰਨੇ ਨੇ, ਗਵਰਨਰ ਚਾਰ ਪੰਜ ਸਟੇਟਾਂ ਨੂੰ ਤੰਗ ਕਰਨ ਵਾਸਤੇ ਹੀ ਨੇ ਬਸ, ਬਾਕੀਆਂ ਨੂੰ ਬਾਕੀਆਂ ਸਾਰਾ ਕੁਝ ਸਹੀ ਚੱਲ ਰਿਹਾ। ਸੋ ਇਸ ਕਰਕੇ ਪ੍ਰਧਾਨ ਮੰਤਰੀ ਦਾ ਇਹੋ ਜਿਹੀ ਸਟੇਟਮੈਂਟ ਦੇਣਾ, ਖਾਸ ਤੌਰ ਤੇ ਪ੍ਰਧਾਨ ਮੰਤਰੀ ਦਸ ਸਾਲਾਂ ਬਾਅਦ ਕੋਈ school ਗਿਣਾ ਦੇ, ਕੋਈ ਹਸਪਤਾਲ ਗਿਣਾ ਦੇ, ਕੋਈ ਨੌਕਰੀ ਗਿਣਾ ਦੇ, ਕੋਈ ਇਨਫਰਾਸਟ੍ਰਕਚਰ ਗਿਣਾ ਦੇ। ਦਸ ਸਾਲਾਂ ਬਾਅਦ ਪ੍ਰਧਾਨ ਮੰਤਰੀ आपके मंगलसूत्र छीन के ले जाएंगे, आपकी तीन बकरियां हैं, दो बकरियां ले जाएंगे, आपकी दो भैंसें हैं, एक भैंस ले जाएंगे, आपकी चोर टूटी चोरी कर लेंगे, आपके साइकिल का पैडल ले जाएंगे, हैंडल। ਇਹ ਪ੍ਰਧਾਨ ਮੰਤਰੀ ਦੀ ਗੱਲਾਂ? ਸਰਪੰਚ ਤੋਂ ਵੀ ਥੱਲੇ ਆਇਆ ਪਿਆ ਯਾਰ ਬੰਦਾ ਉਹ, ਇਹ ਪ੍ਰਧਾਨ ਮੰਤਰੀ ਦੀਆਂ ਗੱਲਾਂ।
ਅੱਛਾ, ਅਮਿਤ ਸ਼ਾਹ ਕਹਿੰਦੇ ਵੀ ਚਾਰ ਜੂਨ ਤੋਂ ਬਾਅਦ bhagwant mann ਮੁੱਖ ਮੰਤਰੀ ਭਗਵੰਤ ਮੁੱਖ ਮੰਤਰੀ bhagwant mann ਦੀ ਸਰਕਾਰ ਨਹੀਂ ਰਹੂਗੀ, ਕਿਵੇਂ ਦਾਅਵਾ ਕਰਦੇ?
ਚਾਰ ਜੂਨ ਉਹਨਾਂ ਦੀ ਰਹੂ। ਬੰਦੇ ਤੁਝੇ ਪਤਾ ਨਹੀਂ ਆਪਣੇ ਮਲਾਲ ਕਾ, ਪਲ ਕੀ ਖਬਰ ਨਹੀਂ ਸਮਾਨ ਅੱਸੀ ਸਾਲ ਕਾ। ਉਹਨਾਂ ਨੂੰ ਪਤਾ ਚਾਰ ਜੂਨ ਨੂੰ ਆ ਰਹੇ ਨੇ, ਉਹ ਆ ਕੇ ਇੱਥੇ ਬੋਲ ਗਿਆ ਕਿਉਂਕਿ ਕਿਵੇਂ ਜੀ ਬਾਨਵੇਂ ਸੀਟਾਂ ਨੇ ਸਾਡੇ ਕੋਲ ਇੱਕ ਸੌ ਸਤਾਰਾਂ ਚੋਂ, ਉਹਨਾਂ ਕੋਲ ਤਿੰਨ ਨੇ, ਤੇ ਤਿੰਨ ਵਾਲਾ ਬਾਨਵੇਂ ਵਾਲਾ ਧਮਕੀ ਦੇ ਰਿਹਾ। ਬਾਪ ਦਾ ਰਾਜ ਹੈ ਕਿ ਦੇਸ਼ ਕਿਸੇ ਬਾਪ ਦੀ ਜ਼ਗੀਰ ਨਹੀਂ ਹੈਗੀ, ਇੱਕ ਸੌ ਚਾਲੀ ਕਰੋੜ ਲੋਕਾਂ ਦਾ ਦੇਸ਼ ਹੈ। ਆ punjab ਹੈ ਖਾਸ ਤੌਰ ਤੇ ਅੱਸੀ ਪਰਸੈਂਟ ਕੁਰਬਾਨੀਆਂ ਦੇਸ਼ ਨੂੰ ਲੈਣ ਵਾਸਤੇ ਸਾਡੀਆਂ ਨੇ, ਸਾਡੇ ਪੁਰਖਿਆਂ ਦੀਆਂ ਨੇ, ਜਿਨ੍ਹਾਂ ਦੇ ਤੁਸੀਂ ਗ੍ਰਹਿ ਮੰਤਰੀ ਬਣੇ ਬੈਠੇ ਹੋ। ਅੱਜ ਵੀ punjab ਹਿੱਕਾਂ ਡਾਹੀ ਬੈਠਾ ਉੱਤੇ ਬਾਰਡਰਾਂ ਤੇ, ਜਿਹੜੀ ਪਹਿਲੀ ਗੋਲੀ ਦੁਸ਼ਮਣ ਵੱਲੋਂ ਆਉਂਦੀ ਹੈ, ਸਾਡੀ ਹਿੱਕ ਉਹਦੇ ਮੂਹਰੇ ਹੁੰਦੀ ਹੈ। ਤੇ ਤੁਸੀਂ ਅਗਨੀ ਵੀਰਾਂ ਨੂੰ ਵਿਚਾਰਿਆਂ ਨੂੰ ਤੁਸੀਂ ਸਲਾਮੀ ਵੀ ਨਹੀਂ ਦਿੰਦੇ ਉਹਨਾਂ ਦੇ ਸੰਸਕਾਰ ਵੇਲੇ। ਤੁਸੀਂ ਸਾਡੀਆਂ ਝਾਕੀਆਂ ਕੱਢਤੀਆਂ ਛੱਬੀ ਜਨਵਰੀ ਚੋਂ ਕਿ ਨਹੀਂ ਰਿਜੈਕਟ, ਭਗਤ ਸਿੰਘ ਨੂੰ ਰਿਜੈਕਟ ਕਰਨ ਵਾਲੇ ਕੌਣ ਨੇ?
ਹੂੰ
ਦਸ ਲੱਖ ਬੰਦਾ ਮਰਿਆ ਰਮਨ ਬਟਵਾਰੇ ਵੇਲੇ, ਇੱਕ ਮਿਲੀਅਨ। ਕੌਣ ਮਰਿਆ? ਸਾਡੇ ਨਾਨੇ ਨਾਨੀਆਂ, ਉਹਨਾਂ ਦੇ ਚਾਚੇ ਤਾਏ, ਪੁੱਤ ਭਤੀਜੇ, ਇਹਨਾਂ ਦਾ ਕੋਈ ਮਰਿਆ?
ਬਿਲਕੁਲ।
ਇਹ ਮੁਫਤ ਚ ਇਹਨਾਂ ਨੇ ਲੈ ਕੇ ਬਹਿ ਕੇ ਤੜੀ ਪਾਰ ਲੋਕ ਨੇ ਇਹ, ਤੇ ਬਣ ਕੇ ਬਹਿ ਗਏ ਗ੍ਰਹਿ ਮੰਤਰੀ ਤੇ ਮੁੜ ਕੇ ਧਮਕੀਆਂ ਦੇਈ ਜਾਂਦੇ ਆ, ਹਮ ਇਹ ਤੋੜ ਦੇਂਗੇ, ਇਹ ਫੋੜ ਦੇਂਗੇ, ਇਹ ਕਰ ਦੇਂਗੇ, ਉਹ ਕਰ ਦੇਂਗੇ। ਇਹ ਖਾਲਾ ਜੀ ਦਾ ਵਾੜਾ ਇੱਥੇ।
ਤੁਹਾਨੂੰ ਕੋਈ ਦੋ ਪੈਸੇ ਵੀ ਖਦਸ਼ਾ ਹੈ maan ਸਾਹਿਬ?
ਇੱਕ ਪੈਸਾ ਮੈਂ ਕਹਾਂ ਮੈਨੂੰ ਇੱਕ ਆਨਾ ਵੀ ਖਦਸ਼ਾ ਨਹੀਂ ਹੈਗਾ। ਕਿਵੇਂ ਤੋੜ ਦੇਣਗੇ ਪੰਜਾਬੀਆਂ ਦੀ ਸਰਕਾਰ ਬਣਾਈ ਹੋਈ? ਸਤਾਈ ਚ ਲੜ ਲਓ, ਜਿੱਤ ਲਿਓ। ਆ ਚੰਡੀਗੜ੍ਹ ਦੇਖੋ ਕਿਵੇਂ ਕੀਤਾ ਸੀ, ਚੰਡੀਗੜ੍ਹ ਦਾ ਚੰਡੀਗੜ੍ਹ ਦਾ ਮੇਅਰ ਕਿਵੇਂ ਬਣਿਆ ਸੀ?
ਹੂੰ ਨਹੀਂ, ਦੂਜੀਆਂ ਸਟੇਟਾਂ 'ਚ ਵੀ ਜਿਵੇਂ ਹੋਇਆ।
ਛੱਤੀ ਵੋਟਾਂ ਗਿਣਨੀਆਂ ਸੀ।
ਐਂ ਕਰਕੇ ਲੈ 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 ਮੇਅਰ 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 mayor, ਐਦਾਂ ਹੀ ਉੱਥੇ ਬਿੱਲ ਪਾਸ ਕਰਦੇ ਆ ਪਾਰਲੀਮੈਂਟ 'ਚ। ਹਾਂ ਵਾਲੇ ਹਾਂ ਕਹੇ, ਨਾ ਵਾਲੇ ਨਾ ਕਹੇ, ਹਾਂ ਵਾਲੋਂ ਕੀ ਜੀਤ ਹੋਈ, ਜੀਤ ਹੋਈ, ਜੀਤ ਹੋਈ। ਧੱਕਾ ਹੈ ਯਾਰ, ਹੱਦ ਹੈ। ਵੋਟਾਂ ਪਵਾ ਲਓ, ਵੋਟਾਂ ਗਿਣ ਲਓ ਚੰਗੇ ਤਰੀਕੇ ਨਾਲ, ਜਿੱਤ ਜਾਓ, ਫਿਰ ਮੈਂ ਮੁਬਾਰਕਾਂ ਦੇਵਾਂਗੇ।
ਜੋ ਰਾਜਨੀਤੀ 'ਚ maan ਸਾਹਿਬ ਚੱਲਦਾ ਹੈ, ਜੋੜ ਤੋੜ ਚੱਲਦੀ ਹੈ, ਤੁਹਾਨੂੰ ਟੀਮ ਤੇ ਵਿਸ਼ਵਾਸ ਹੈ ਪੂਰੀ ਤੇ punjab ਦੀ ਤੇ?
ਕਿਸ ਤਰ੍ਹਾਂ ਦਾ?
ਜਿਵੇਂ ਰਾਜਨੀਤੀ 'ਚ ਖਰੀਦੋ ਫਰੋਖਤ ਚੱਲਦੀ ਹੈ, ਪਿੱਛੇ ਜੇ ਗੱਲ ਵੀ ਆ ਗਈ ਸੀ, ਤੁਹਾਡੇ ਕੈਮਰੇ ਨੇ ਪ੍ਰੈਸ ਕਾਨਫਰੰਸ ਵੀ ਕੀਤੀ ਵੀ ਸਾਨੂੰ ਖਰੀਦੋ ਫਰੋਖਤ ਦੀਆਂ।
ਨੋ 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 ਪਪਾ, ਉਹ ਕਰਦੇ ਰਹਿੰਦੇ ਹੋਣਗੇ ਕਦੇ ਨੂੰ ਇਹ ਫੋਨ ਫੋਨ ਵੀ ਆ ਜਾਓ, ਕੈਸੇ ਹੈ ਵੈਸੇ, ਪਰ ਫਰਕ ਬਹੁਤ ਹੈ ਜੀ। ਤੁਸੀਂ ਆ ਇਸ ਵਾਰ ਦੇਖ ਲਿਓ, ਇਸ ਵਾਰ ਬੀਜੇਪੀ ਨੂੰ ਤਿੰਨ ਵੀ ਨਹੀਂ ਆਉਣੀਆਂ। ਤਿੰਨ ਕਿਹੜੀਆਂ ਭਲਾ?
ਹੂੰ ਕੀ ਕਹਿ ਰਹੇ ਹੋ maan ਸਾਹਿਬ?
ਵਿਧਾਨ ਸਭਾ। ਹਾਂਜੀ, ਮੈਂ ਕਿਹਾ ਜੀ ਜੇ ਮੈਂ ਲਿਖ ਕੇ, ਤੁਸੀਂ ਲਿਖ ਲਓ, ਤੁਸੀਂ ਲਿਖ ਲਓ, ਬੀਜੇਪੀ ਕਿਸੇ ਵੀ ਜਗ੍ਹਾ ਤੋਂ ਜੇ ਦੂਜੇ ਨੰਬਰ ਤੇ ਆ ਗਈ,
ਬਹੁਤ ਵੱਡੀ ਸਟੇਟਮੈਂਟ ਹੈ ਤੁਹਾਡੀ ਜੀ। ਮੈਂ ਤੁਸੀਂ ਚਲੋ ਮੈਂ ਤੁਸੀਂ ਮੇਰੀ ਆ ਮੈਂ ਤੁਹਾਡੇ ਨੰਬਰ ਤੇ ਤੁਹਾਨੂੰ WhatsApp ਕਰਨ ਲੱਗਿਆ ਮੈਂ।
ਮੈਨੂੰ ਕਰ ਦਿਓ। ਬੀਜੇਪੀ punjab ਚੋਂ ਕਿਸੇ ਵੀ ਥਾਂ ਤੋਂ ਤੇਰਾਂ ਦੇ ਤੇਰਾਂ ਸੀਟਾਂ ਚੋਂ ਦੂਜੇ ਨੰਬਰ ਤੇ ਨਹੀਂ ਆਉਂਦੀ।
ਠੀਕ ਹੈ, ਬੀਜੇਪੀ will not, ਦੂਜੇ ਨੰਬਰ ਤੇ ਨਹੀਂ ਆਉਂਦੀ,
ਨੋ, ਸੈਕੰਡ ਵੀ ਨਹੀਂ ਹੋਣਗੇ ਕਿਤੋਂ।
will not be on the second place place in Punjab twenty twenty-four.
Yes ਜੀ, ਡਨ।
Done ਜੀ। ਆ ਮੈਸੇਜ ਮੈਂ ਤੁਹਾਨੂੰ ਕਰਤਾ, ਇਹ ਮੈਂ punjab ਦੇ ਸੀਐਮ ਸਾਹਿਬ ਨੂੰ ਮੈਸੇਜ ਕਰਤਾ ਹੈ।
ਦੂਜਾ ਦੂਜਾ
ਠੀਕ ਹੈ ਜੀ।
ਦੂਜਾ ਅਕਾਲੀ ਦਲ ਨੂੰ ਇੱਕ ਵੀ ਵਿਧਾਨ ਸਭਾ ਨਹੀਂ ਆ ਰਹੀ।
ਹੂੰ
ਹੁਣ ਤਿੰਨ ਨੇ, ਉਹ ਤਿੰਨ ਵੀ ਨਹੀਂ ਆ ਰਹੀਆਂ।
ਠੀਕ ਹੈ ਜੀ। Akali Dal will not win single
Single M L A seat, not M P seat.
M L A seat. ਇਹ ਵੀ ਮੈਂ ਤੁਹਾਨੂੰ WhatsApp ਕਰਤਾ।
ਤੇ ਬੀਜੇਪੀ ਨੂੰ ਤਿੰਨ ਨੇ, ਉਹ ਤਿੰਨ ਵੀ ਨਹੀਂ ਆ ਰਹੀ।
ਫਿਰ ਤੇਰਾਂ ਦੀਆਂ ਤੇਰਾਂ ਤੁਹਾਨੂੰ ਆ ਰਹੀ ਹੈ।
ਤਿੰਨ ਮੈਂ ਵਿਧਾਨ ਸਭਾ ਕਹਿ ਰਿਹਾ।
ਹਾਂ, ਨਹੀਂ ਉਹ ਤਾਂ ਮੈਂ ਉਹ ਤਾਂ ਹੋਵੇ ਤਾਂ ਉਦੋਂ ਵੀ ਛੋਟੀ ਕਹਿ ਲਓ ਕਿ ਗੱਲ ਇਹਨਾਂ ਦੀ ਹਾਰ ਤਾਂ ਉਦੋਂ ਵੀ ਭੈੜੀ ਹਾਰ ਹੋਗੀ।
ਜਿਹੜੇ punjab, ਮੈਂ ਸਾਰੇ punjab ਚ ਗਿਆ, ਤੁਸੀਂ ਕੱਲ ਮੇਰੇ ਨਾਲ ਨੰਗਲ ਤੋਂ ਫਿਰਦੇ ਰਹੇ ਹੋ, ਉਹ ਆਪਾਂ ਹਿਮਾਚਲ ਦੇ ਬਾਰਡਰ ਤੋਂ ਆਏ ਹਾਂ, ਅੱਜ ਸੰਗਰੂਰ ਫਿਰਦੇ ਹਾਂ।
ਹਾਂਜੀ। ਹੂੰ
ਤੁਹਾਨੂੰ ਪਿਆਰ 'ਚ ਕੋਈ ਕਮੀ ਲੱਗੀ?
ਤਿੰਨ ਗੱਲਾਂ ਜਿਹੜੀਆਂ ਚਰਚਾ 'ਚ maan ਸਾਹਿਬ ਕਹਿੰਦੇ ਵੀ ਖਡੂਰ ਸਾਹਿਬ ਇੱਕ, ਦੂਜਾ ਫਰੀਦਕੋਟ ਤੁਹਾਡੇ ਆਲੀ ਵਾਲੀ ਸੀਟ, ਤੀਜਾ ਸੰਗਰੂਰ। ਤਿੰਨ ਥਾਵਾਂ ਤੇ ਕਹਿੰਦੇ ਕਿ ਪੰਥਕ ਜਿਹੜੇ ਉਮੀਦਵਾਰ ਹੈ ਉਹ ਫਾਈਟ 'ਚ ਹੈਗੇ ਆ। ਤੁਹਾਡੇ ਕੋਲੇ ਸਰਵੇ ਹੈ?
ਨਹੀਂ, ਦੇਖੋ, ਮੈਂ ਕੋਈ ਐਦਾਂ ਦਾ ਜੋਤਸ਼ੀ ਤਾਂ ਹੈ ਨਹੀਂ, ਪਰ ਇੰਨਾ ਮੈਨੂੰ ਪਤਾ ਲੜਨ ਦਾ ਹਰੇਕ ਨੂੰ ਹੱਕ ਹੈ।
ਹਾਂ,
ਪਹਿਲਾਂ ਵੀ ਲੜਦੇ ਆ ਰਹੇ ਸਾਰੇ, ਪਹਿਲਾਂ ਵੀ ਆਜ਼ਾਦ ਉਮੀਦਵਾਰਾਂ ਨੂੰ ਜਾਂ ਕੋਈ ਲੜਨ ਦਾ ਹੱਕ ਹੈ, ਕੋਈ ਆਪਣਾ ਮੁੱਦਾ ਲੈ ਕੇ ਲੜਦਾ।
ਬਿਲਕੁਲ ਠੀਕ ਹੈ। ਹੂੰ
ਸੀਪੀਆਈ ਵੀ ਲੜਦੀ ਹੈ, ਹਰ ਸੀਟ ਹਰ ਇਲੈਕਸ਼ਨ ਲੜਦੀ ਹੈ, ਠੀਕ ਹੈ ਨਾ? ਸੋ ਹੱਕ ਹੈ ਹਰੇਕ ਨੂੰ ਲੜਨ ਦਾ, ਪਰ ਮੈਂ ਇੰਨਾ ਮੈਨੂੰ ਪਤਾ ਕਿ ਲੋਕ ਕਹਿੰਦੇ ਨੇ ਕਿ ਯਾਰ ਜੋ ਸਰਕਾਰ ਸਾਡੇ ਕੋਲੇ ਆ ਗਈ, ਹੁਣ ਜੇ ਅਸੀਂ ਇਸੇ ਦੇ ਹੱਥ ਮਜ਼ਬੂਤ ਕਰ ਦਈਏ, ਤੇਰਾਂ ਇੱਥੋਂ ਹੋ ਗਏ ਜੀ, ਸੱਤ ਪਹਿਲਾਂ ਚੋਂ ਨੇ ਰਾਜ ਸਭਾ ਚ ਨੇ, ਵੀਹ, ਪੰਜ ਕਰੋੜ ਰੁਪਏ ਇੱਕ ਸਾਲ ਦਾ ਮਿਲਦਾ, ਸੌ ਕਰੋੜ ਤਾਂ ਇਕੱਲਾ ਐਮਪੀਆਂ ਦੇ ਹੋ ਜਾਊਗਾ ਜੀ।
ਹੂੰ
ਬਾਕੀ ਆਪਣੇ ਕੋਲ ਸਰਕਾਰ ਹੈਗੀ ਹੈ, ਅਸੀਂ ਤਾਂ ਧੁੱਕੀ ਕੱਢਦੇ ਹਾਂ ਜੀ ਕੰਮ ਕਰਨ ਵਾਲੀ, ਅਸੀਂ ਆਪ ਕੋਈ ਪੈਸਾ ਖਾਣਾ ਨਹੀਂ, ਤੇ ਇਹਨਾਂ ਵਾਲਾ ਪੈਸਾ ਜਿਹੜਾ ਖਾਧਾ ਹੋਇਆ ਉਹ ਵਿਆਜ ਸਮੇਤ ਕਢਾਉਣਾ ਹੈ।
ਹੂੰ
ਸੋ ਇਸ ਕਰਕੇ ਆਉਣ ਵਾਲੇ ਤਿੰਨ ਸਾਲ punjab ਲਈ ਬਹੁਤ ਸੁਨਹਿਰੀ ਆਉਣ ਵਾਲੇ ਨੇ, ਤੇ ਮੈਂ ਵੀ ਇਹੀ ਸੋਚਦਾ ਪ੍ਰਮਾਤਮਾ ਅੱਗੇ ਕਿ ਸਮੱਤ ਬਖਸ਼ੀ ਪ੍ਰਮਾਤਮਾ, ਬਲ ਬਖਸ਼ੀ ਕਿ ਇੰਨਾ ਕੰਮ ਕਰ ਜਾਈਏ ਕਿ ਲੋਕ ਕਹਿਣ ਯਾਰ ਹਾਂ ਇੱਕ ਮੌਕਾ ਮਿਲਿਆ ਸੀ ਤੇ ਉਹ 'ਚ ਕੋਈ ਬੰਦਾ ਆਇਆ ਸੀ ਤੇ ਕੋਈ ਕਰਕੇ ਗਿਆ ਸਾਡੇ ਲਈ।
ਇੱਕ ਬੜਾ ਇੰਪੋਰਟੈਂਟ ਸਵਾਲ, ਮੈਂ ਉਮੀਦ ਕਰਦਾ maan ਸਾਹਿਬ ਤੁਹਾਡਾ ਇਹ ਪਸੰਦੀਦਾ ਸਵਾਲ ਹੋਊਗਾ। ਤੁਹਾਨੂੰ ਨਾ ਬਾਰਡਰ ਬੈਲਟ ਦੇ ਪਿੰਡਾਂ ਦੇ ਨਾਂ ਯਾਦ ਹੈ ਹੁਣ ਵੀ ਤੁਹਾਨੂੰ ਅੱਠ ਨੌਂ ਪਿੰਡ। ਸਭ ਤੋਂ ਪਹਿਲਾਂ ਤੁਸੀਂ ਕਿਹੜਾ ਨਾਂ ਲਓਗੇ? ਦੋਨਾ ਨਾਨਕਾ,
ਦੋਨੋਂ ਨਾਨਕਾ ਤੇ ਜਰੇਲਾ, ਮਹਾਤਮ ਨਗਰ, ਚੰਗੜ ਭੈਣੀ, ਰੇਤੇ ਵਾਲੀ ਭੈਣੀ,
ਹਾਂ, ਇਹ ਮਾਤਮ ਨਗਰ। ਇਹਨਾਂ ਪਿੰਡਾਂ 'ਚ maan ਸਾਹਿਬ ਤੁਹਾਨੂੰ ਤਾਕਤ ਬਖਸ਼ੀ punjab ਦੇ ਲੋਕਾਂ ਨੇ, ਤੁਸੀਂ ਹੁਣ ਤੱਕ ਇਸ ਬੈਲਟ ਦੇ ਲਈ ਕੁਝ ਕਰ ਪਾਏ?
ਬਹੁਤ ਜ਼ਿਆਦਾ।
ਹੂੰ
ਇਸ ਬੈਲਟ ਦੇ ਵਿੱਚ ਅਸੀਂ ਆਮ ਆਦਮੀ ਕਲੀਨਿਕ ਖੋਲ੍ਹੇ ਕਿਉਂਕਿ ਉੱਥੇ ਨਾ ਪਾਣੀ ਦੀ ਖਰਾਬੀ ਹੈ।
ਆ ਯੂਰੇਨੀਅਮ ਆ ਪਾਣੀ 'ਚ ਨਿਆਣੇ ਅੰਗ ਮੁੜੇ ਵਾਲੇ ਪੈਦਾ ਹੁੰਦੇ।
ਮੈਂ ਆਪ ਦੇਖ ਕੇ ਆਇਆ, ਤੁਸੀਂ ਤਾਂ ਇੱਕ ਵਾਰ ਨਾਲ ਨਹੀਂ ਕੰਪੇਨ ਨਹੀਂ, ਮੈਂ ਰਾਜਨੀਤੀ ਚ ਆਉਣ ਤੋਂ ਪਹਿਲਾਂ ਵੀ ਜਾਂਦਾ ਰਿਹਾ।
ਹਾਂ, ਮੈਨੂੰ ਯਾਦ ਆ ਤੁਸੀਂ ਉਦੋਂ ਕੰਪੇਨ ਕਰਨ ਜਾਂਦੇ ਹੁੰਦੇ ਸੀ। ਹਾਂ ਜੀ।
ਤੇ ਮਤਲਬ ਜਦ ਤਾਰ ਜਮਾ ਬਿਲਕੁਲ ਨਾਲ ਦੀ ਲੰਘਦੀ ਹੈ, ਬੜੇ ਪਾਣੀ ਜਿਹੜਾ ਸਤਲੁਜ ਦਾ, ਉਹ ਸਤਲੁਜ ਇੱਕ ਵਾਰੀ ਕਸੂਰ ਜਾ ਕੇ ਵਾਪਸ ਆ ਜਾਂਦਾ।
ਜੀ।
ਸਤਲੁਜ ਦਾ ਸਾਰਾ ਜਿਹੜਾ ਲੁਧਿਆਣੇ ਤੋਂ ਲੈ ਕੇ ਸ਼ੁਰੂ ਡੰਪਿੰਗ ਕਾਲੇ ਪਾਣੀ ਦੀ ਫੈਕਟਰੀ ਵਾਲੇ ਗੰਦੇ ਦੀ, ਉਹ ਸ਼ੁਰੂ ਹੋ ਕੇ ਕਾਲੇ ਰੰਗ ਦਾ ਹੋ ਜਾਂਦਾ।
ਹੂੰ
ਉਹੀ ਦੇਖੋ ਭਾਖੜਾ ਨੰਗਲ ਹੈ,
ਹੂੰ
ਉੱਥੋਂ ਹੀ ਭਾਖੜਾ ਨਹਿਰ ਨਿਕਲਦੀ ਹੈ, ਉੱਥੋਂ ਹੀ ਸਤਲੁਜ ਨਿਕਲਦਾ।
ਜੀ।
ਭਾਖੜਾ ਦਾ ਪਾਣੀ ਨੀਲੇ ਰੰਗ ਦਾ ਕਿਉਂ ਹੈ? ਜਿੱਥੋਂ ਤੱਕ ਭਾਖੜਾ ਜਾਊ ਨੀਲੇ ਰੰਗ ਦਾ ਪਾਣੀ ਹੈ, ਕਿਉਂਕਿ ਭਾਖੜਾ ਚੋਂ ਪਾਣੀ ਨਿਕਲਦਾ ਹੈ, ਭਾਖੜਾ 'ਚ ਪਾਣੀ ਕਿਤੋਂ ਪੈਂਦਾ ਨਹੀਂ।
ਪੈਂਦਾ ਨਹੀਂ।
ਸਤਲੁਜ ਉਸੇ ਭਾਖੜਾ ਦੇ ਨਾਲ ਹੀ ਨਿਕਲਦਾ। ਸਤਲੁਜ ਲੁਧਿਆਣੇ ਦਾ ਕਾਲਾ ਹੋ ਜਾਂਦਾ ਕਿਉਂਕਿ ਫੈਕਟਰੀਆਂ ਵਾਲਿਆਂ ਨੇ ਆਪਣੇ ਸੀਵਰੇਜਾਂ ਦੇ ਜੇ ਉਹ ਸ਼ਹਿਰਾਂ ਦਾ ਪੈਣ ਲੱਗ ਜਾਂਦਾ। ਮੈਂ ਉਹਦੇ ਵਾਸਤੇ ਸਭ ਤੋਂ ਪਹਿਲਾਂ ਪ੍ਰਬੰਧ ਕੀਤਾ। ਮੈਂ ਫੈਕਟਰੀ ਵਾਲਿਆਂ ਨੂੰ ਬੁਲਾਇਆ ਕਿ ਆਪਾਂ ਆਪਦਾ ਹੀ ਪਾਣੀ ਆਪਦੀ ਪਾ ਆਪਦੀਆਂ ਜੂਨਾਂ ਵਾਸਤੇ ਤਾਂ ਛੱਡ ਜਾਈਏ, ਪੈਸੇ ਕਮਾ ਕੇ ਕੀ ਕਰੋਗੇ ਜੇ ਜਵਾਕਾਂ ਵਾਸਤੇ ਪਾਣੀ ਨਾ ਛੱਡ ਕੇ ਗਏ ਜਾਂ ਹਵਾ ਹੀ ਜ਼ਹਿਰੀਲੀ ਹੋ ਗਈ।
ਹੂੰ
ਉਹ ਕਰ ਰਹੇ ਹਾਂ ਤਾਂ ਕਿ ਉੱਥੇ ਤੱਕ ਪਾਣੀ ਸਾਫ਼ ਹੋਵੇ। ਫਿਰ ਉੱਥੇ ਆਮ ਆਦਮੀ ਕਲੀਨਿਕ ਖੁੱਲੇ ਨੇ। ਜਿਹੜੇ ਆਮ ਆਦਮੀ ਕਲੀਨਿਕ ਖੁੱਲੇ ਨੇ ਅੱਠ ਸੌ ਉਨੱਤੀ ਨੇ, ਸਾਢੇ ਅੱਠ ਸੌ ਹੋ ਗਏ ਹੋਣਗੇ ਹੁਣ, ਲਗਭਗ ਸਵਾ ਤੋਂ ਡੇਢ ਕਰੋੜ ਬੰਦਾ ਉੱਥੇ ਆ ਗਿਆ। ਚਲੋ ਕਈ ਬੰਦੇ ਦੋ ਵਾਰ ਵੀ ਆ ਗਏ ਹੋਣਗੇ, ਚਲੋ ਕਰੋੜ ਦੀ ਆਪਾਂ ਕਰ ਲਓ ਐਵਰੇਜ ਪਾ ਲੈਂਦੇ, ਹਰ ਤੀਜਾ ਬੰਦਾ ਆ ਗਿਆ ਨਾ punjab ਦਾ। ਫਿਰ ਸਾਨੂੰ ਇੱਕ ਬਹੁਤ ਵੱਡਾ ਇੱਕ ਡਾਟਾ ਮਿਲ ਗਿਆ, ਹੈਲਥ ਡਾਟਾ, ਕਿ punjab ਦੇ ਕਿਹੜੇ ਇਲਾਕੇ 'ਚ ਕਿਹੜੀ ਬਿਮਾਰੀ ਜ਼ਿਆਦਾ ਫੈਲ ਰਹੀ ਹੈ, ਹਾਈਪਰਟੈਂਸ਼ਨ ਦੇ ਕੇਸ ਕਿੱਥੋਂ ਜ਼ਿਆਦਾ ਆ ਰਹੇ ਨੇ, ਸ਼ੂਗਰ ਵਾਲੇ ਕਿੱਧਰੋਂ ਜ਼ਿਆਦਾ ਆ ਰਹੇ ਨੇ, ਬੱਚਿਆਂ 'ਚ ਕਿਹੜੀ ਬਿਮਾਰੀ ਫੈਲ ਰਹੀ, ਤਾਂ ਕਿ ਅਸੀਂ ਉੱਥੇ ਫਿਰ ਸਪੈਸ਼ਲਿਸਟ ਡਾਕਟਰ ਜਾਂ ਫਿਰ ਸਪੈਸ਼ਲਿਸਟ ਹਸਪੀਟਲ ਖੋਲ ਸਕੀਏ।
ਜੀ। ਹੂੰ ਜੀ।
ਸੋ ਅਸੀਂ ਉਹ ਫਿਰੋਜ਼ਪੁਰ ਵਾਲੀ ਜਿਹੜੀ ਬੈਲਟ ਹੈ, ਦੋਨਾਂ ਦੋਨਾਂ ਨਾਨਕ ਵਾਲੀ ਸਾਰੀ ਬੈਲਟ ਹੈ ਜਿਹੜੀ, ਉਹਦੇ ਤੇ ਖਾਸ ਨਿਗਾਹ ਰੱਖੀ ਹੋਈ ਹੈ ਕਿ ਹੁਣ ਇੱਥੋਂ ਸਾਨੂੰ ਡਾਟਾ ਦਿਓ, ਫਿਰ ਅਸੀਂ ਉੱਥੇ ਨਾ ਸਪੈਸ਼ਲਿਸਟ ਹਸਪੀਟਲ ਖੋਲਾਂਗੇ, ਕਿਉਂਕਿ ਉੱਥੇ ਤਾਂ ਬੱਚੇ ਦੇ ਜੰਮਣ ਤੋਂ ਪਹਿਲਾਂ ਖਿਡੌਣੇ ਨਹੀਂ ਲਿਆਂਦੇ ਜਾਂਦੇ, ਵੀਲ ਚੇਅਰ ਵੀਲ ਚੇਅਰ ਲਿਆਂਦੀ ਜਾਂਦੀ ਹੈ।
ਜੀ, ਹੂੰ ਵੀਲ ਚੇਅਰ ਆਉਂਦੀ ਹੈ, ਬਿਲਕੁਲ।
ਬੱਚੇ ਲੂਲੇ ਲੰਗੜੇ ਪੈਦਾ ਹੋ ਰਹੇ ਨੇ, ਛੇ ਛੇ ਸਾਲ ਦੇ ਬੱਚਿਆਂ ਦੇ ਵਾਲ ਚਿੱਟੇ ਨਾਲ ਸਫੈਦ ਹੋ ਗਏ, ਹਨਾ। ਇਹ ਕਰਨਾ ਤਾਂ ਬਹੁਤ ਚਿਰ ਪਹਿਲਾਂ ਚਾਹੀਦਾ ਸੀ। ਉਹਨਾਂ ਦਾ ਐਮਐਲਏ sukhbir Badal ਰਿਹਾ ਜਲਾਲਾਬਾਦ ਉਸ ਇਲਾਕੇ ਦਾ, ਕਦੇ ਕਦੇ ਕੁਝ ਨਹੀਂ। ਅੱਛਾ, ਹੈਲਥ ਮਿਨਿਸਟਰ ਜਿਆਣੀ ਰਿਹਾ, ਫਾਜ਼ਿਲਕਾ ਦਾ ਹੈਲਥ ਮਿਨਿਸਟਰ, ਉਹਨਾਂ ਨੂੰ ਪਤਾ ਨਹੀਂ ਸੀ।
ਹੂੰ ਬਿਲਕੁਲ।
ਮੈਂ ਬਤੌਰ ਕਲਾਕਾਰ ਮੈਨੂੰ ਜ਼ਿਆਦਾ ਪਤਾ ਸੀ।
ਚਲੋ, ਇਹ ਤਿੰਨ ਵਿਸ਼ੇ ਸੂਬੇ ਦੇ ਮੁੱਖ ਮੰਤਰੀ ਦੇ ਦਿਮਾਗ 'ਚ ਹੈਗੇ ਆ, ਹਵਾ, ਮਿੱਟੀ ਤੇ ਪਾਣੀ।
ਬਿਲਕੁਲ ਹੈਗਾ ਜੀ।
ਪੰਜਾਬ ਦੀ ਮੇਰੇ ਖਿਆਲ ਯੂਐਸਪੀ ਇਹੀ ਰਹੇ ਆ।
ਦੇਖੋ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ, ਗੁਰੂ ਸਾਹਿਬ ਨੇ ਉਦੋਂ ਲਿਖਤਾ ਸੀ ਜਦੋਂ ਕੋਈ ਫੈਕਟਰੀ ਤਾਂ ਹੋਣੀ ਨਹੀਂ, ਉਦੋਂ ਕੋਈ ਕੋਈ ਸਪਰੇਅ ਵੀ ਨਹੀਂ ਕਰਦਾ ਹੋਣਾ।
ਮਾਤਾ ਤਾਂ ਹਾਂ ਹਾਂ ਜੀ ਬਿਲਕੁਲ।
ਪਰ ਗੁਰੂ ਸਾਹਿਬ ਦੀ ਸੋਚ ਬਹੁਤ ਵੱਡੀ ਸੀ, ਗਾਹਾਂ ਅਗਾਊਂ ਸੀ।
ਤੁਸੀਂ ਸਟਾਈਲ 'ਚ ਵੀ ਕਹਿੰਦੇ ਰਹੇ ਹੋ, ਲੀਡਰਾਂ ਦੇ ਮੂਹਰੇ ਬਸਲੇਰੀ ਦੀਆਂ ਬੋਤਲਾਂ ਹੁੰਦੀਆਂ, ਇਹਨਾਂ ਨੂੰ ਕੀ ਪਤਾ ਲੱਗਦਾ?
ਪਤਾ ਹੋਏ ਨਾ ਜਦੋਂ ਫਿਰ ਨਲਕੇ ਦਾ ਪਾਣੀ ਆਪ ਗੇੜਿਆ ਹੋਵੇ, ਬੋਕੀ ਪਾਟੀ ਹੋਵੇ ਕਦੇ ਨਲਕੇ ਦੀ, ਪਤਾ ਲੱਗੇ ਪਹਿਲਾਂ ਪਾਣੀ ਪਾ ਕੇ ਫਿਰ ਨਲਕੇ ਚੋਂ ਪਾਣੀ ਚੁਕਾਉਣ, ਨਲਕੇ ਤਾਂ ਖਤਮ ਹੀ ਹੋ ਗਏ।
ਹੂੰ
ਹੁਣ ਮੇਰਾ ਇਹ ਹੈ ਕਿ ਨਹਿਰੀ ਪਾਣੀ ਜਿਹੜਾ ਪਹੁੰਚਾਈਏ, ਨਹਿਰੀ ਪਾਣੀ ਜਦੋਂ ਪਹੁੰਚੂਗਾ ਤਾਂ ਥੱਲੋਂ ਘਟੂਗੀ ਜਿਹੜੀ ਕੱਢਣ ਦੀ ਕਪੈਸਿਟੀ ਹੈ। ਪੂਸਾ ਚੁਤਾਲੀ ਜਿਹੜੀ ਹੈ ਉਹ ਬੰਦ ਕਰੋ, ਕਿਉਂਕਿ ਉਹ ਇੱਕ ਸੌ ਬਵੰਜਾ ਤੋਂ ਪਚਵੰਜਾ ਦਿਨ ਲੈਂਦੀ ਹੈ।
ਹਾਂ ਹੀ ਬੰਦ ਕੀਤਾ ਸੀ।
ਪੀ ਆਰ ਇੱਕ ਸੌ ਛੱਬੀ ਬਾਨਵੇਂ ਤੋਂ ਪਚਾਨਵੇਂ ਦਿਨ ਲੈਂਦੀ ਹੈ। ਦੋ ਮਹੀਨਿਆਂ 'ਚ ਤੇਤੀ ਪਰਸੈਂਟ ਲੋਕਾਂ ਨੇ ਪਿਛਲੀ ਵਾਰ ਮੇਰੀ ਅਪੀਲ ਤੇ ਪੂਸਾ ਨਹੀਂ ਲਾਈ। ਚਾਰ ਸੌ ਸਤੱਤਰ ਕਰੋੜ ਦਾ ਬਿਜਲੀ ਬੋਰਡ ਦਾ ਬਚ ਗਿਆ, ਪੰਜ ਬਿਲੀਅਨ ਕਿਊਸਿਕ ਲੀਟਰ ਪਾਣੀ ਥੱਲੋਂ ਬਚ ਗਿਆ। ਮੈਂ ਤੁਹਾਨੂੰ ਸ਼ਰਤ ਲਾ ਕੇ ਕਹਿ ਦਿੰਦਾ ਰਮਨ, ਰੱਬ ਤੋਂ ਡਰ ਕੇ ਕਹਿਣਾ ਕਿ ਜੇ ਮੇਰੇ ਹਿਸਾਬ ਨਾਲ ਲੋਕਾਂ ਨੂੰ ਮੈਂ ਸਲਾਹ ਦਿੰਦਾ ਕਿ ਆਪਾਂ ਜੇ ਆਪਾਂ ਇਕੱਠੇ ਹੋ ਕੇ ਇੱਕ ਹਿਸਾਬ ਨਾਲ ਗੱਲ ਕਰ ਲਈਏ, ਬਹੁਤ ਜਲਦੀ ਪੰਜਾਬ ਦਾ ਜਿਹੜਾ ਪਾਣੀ ਦਾ ਪੱਧਰ ਹੈ ਉਹ ਉੱਚਾ ਆ ਜਾਊਗਾ।
ਹੂੰ ਠੀਕ ਹੈ,
ਰੀਚਾਰਜ ਸੈਂਟਰ ਬਣਾਈਏ, ਲੀਕੇਜ ਬੰਦ ਕਰੀਏ ਜਿਹੜੀ ਇੱਧਰ ਉੱਧਰ ਹੋ ਰਹੀ ਹੈ, ਮੌਨਸੂਨ ਆਊਗੀ ਤਾਂ ਪਾਣੀ ਸਾਂਭੀਏ, ਠੀਕ ਹੈ ਨਾ। ਰੀਚਾਰਜ ਸੈਂਟਰ ਹੋਣਗੇ, ਧਰਤੀ 'ਚ ਪੈ ਜਾਊਗਾ ਪਾਣੀ। ਸੋ ਬਹੁਤ ਵੱਡਾ ਮੇਰਾ ਇਹ ਵਾਤਾਵਰਨ ਲਈ ਤਾਂ ਸਾਡੇ ਤਾਂ ਰਾਜ ਸਭਾ ਦੇ ਮੈਂਬਰ ਸੀਚੇਵਾਲ ਸਾਹਿਬ ਨੂੰ ਬਣਾਇਆ ਕਿ ਵਾਤਾਵਰਨ ਬਾਰੇ ਬੋਲੋ, ਹਨਾ, ਦਰਖਤ ਲਾਈਏ, ਹਨਾ, ਤੇ ਆਪਣਾ ਹਵਾ ਬਚਾਈਏ, ਧਰਤੀ ਬਚਾਈਏ, ਪਾਣੀ।
ਚੰਗੀ ਗੱਲ। ਹੂੰ
ਸੋ ਸੀਚੇਵਾਲ ਸਾਹਿਬ ਬਹੁਤ ਅੱਛਾ ਕੰਮ ਕਰ ਰਹੇ ਨੇ। ਉਹ ਹੈਗੇ ਵੀ ਵਾਤਾਵਰਨ ਕਮੇਟੀ ਦੇ ਮੈਂਬਰ ਨੇ, ਜਿਹੜੀ ਪਾਰਲੀਮੈਂਟ ਦੀ ਕਮੇਟੀ ਹੁੰਦੀ ਹੈ।
ਜੀ।
ਸੋ ਬਹੁਤ ਅੱਛਾ ਦੇਸ਼ ਦੇ ਵਿੱਚ ਜਾ ਜਾ ਕੇ ਉਹ ਸਿੱਖ ਕੇ ਵੀ ਆਉਂਦੇ ਆ ਤੇ ਇੱਥੇ ਲਾਗੂ ਕਰਦੇ।
ਆਖਰੀ ਸਵਾਲ maan ਸਾਹਿਬ, ਬੜਾ ਨਿੱਜੀ ਸਵਾਲ ਹੈ। ਬੜੇ ਲੀਡਰਾਂ ਦੇ ਘਰੇ ਜਾਈਦਾ ਤੇ ਉਹਨਾਂ ਦੇ ਨਾ ਸੈੱਟ ਸੁੱਟ ਲਾਉਣ ਦੀ ਕਦੇ ਕੋਈ ਦਿੱਕਤ ਨਹੀਂ ਆਈ। ਬੜੀ ਸ਼ਾਨਦਾਰ ਬੈਕਗ੍ਰਾਉਂਡ ਹੁੰਦੀ ਹੈ, ਬੜੇ ਸੋਹਣੇ ਖੂਬਸੂਰਤ ਗਲੀਚੇ ਹੁੰਦੇ ਆ। ਤੁਹਾਡੇ ਸਰਕਾਰੀ ਘਰੇ ਤਾਂ ਬਹੁਤ ਸਮਾਨ ਸੱਪਾ ਹੈਗਾ। ਇੱਥੇ maan ਸਾਹਿਬ ਸਾਨੂੰ ਗੁਲਦਸਤੇ ਗੁਲਦਸਤੇ ਲੱਭਦੇ ਲੁਭਦੇ ਨਹੀਂ ਸੀ, ਕੁਰਸੀਆਂ ਵੀ ਤੁਹਾਡੇ ਪਲਾਸਟਿਕ ਵਾਲੀਆਂ ਮਿਲੀਆਂ। ਮਾਫ ਕਰਿਓ ਮੇਰੀ ਗੱਲ ਨੂੰ, ਮਾਈਂਡ ਨਾ ਕਰਿਓ ਤੁਸੀਂ। ਮੁੱਖ ਮੰਤਰੀ ਦੇ ਘਰੇ ਸਾਨੂੰ ਕੁਰਸੀ ਨਹੀਂ ਲੱਭਦੀ। ਇਹ ਵਿਖਾਵੇ ਨੂੰ ਤੁਸੀਂ ਸਾਰਾ ਕੁਝ ਰੱਖਿਆ ਕਿ ਪੈਸੇ ਪੂਸੇ ਵਾਕਈ ਤੁਹਾਨੂੰ ਬਣਦੇ ਨਹੀਂ ਹੈ ਜਾਂ ਤੁਸੀਂ ਬਣਾਉਂਦੇ ਨਹੀਂ ਹੈ?
ਇਹ ਇਹ ਘਰ ਰੈਂਟ ਤੇ, ਕਿਰਾਏ ਤੇ, ਪਹਿਲਾਂ ਤਾਂ ਦੋ ਹਜ਼ਾਰ ਅਠਾਰਾਂ ਚ ਲਿਆ ਹੋਇਆ ਤੇ ਕਿਰਾਇਆ ਦਿੰਨੇ ਆ ਤੇ ਇੱਥੇ ਹੀ ਆ ਕੇ ਰਹਿ ਜਾਂਦੇ ਆ।
ਹੂੰ ਹੂੰ
ਮੀਟਿੰਗਾਂ ਮੂਟਿੰਗਾਂ ਕਰਨੀਆਂ ਹੁੰਦੀਆਂ ਤਾਂ ਹਾਂ ਉੱਪਰਲੇ ਪਾਸੇ ਆ ਸੋਫੇ ਪਏ ਨੇ, ਤੇ ਨਾਲੇ ਆਹ ਕੁਰਸੀ 'ਚ ਜਾਂ ਜਿਹੜੀ ਹੰਕਾਰ ਵਾਲੀ ਕੁਰਸੀ ਉਹ 'ਚ ਕੀ ਫਰਕ ਹੈ, ਬਹਿਣਾ ਹੀ ਹੈ।
ਨਹੀਂ, ਦੂਜੇ ਲੀਡਰਾਂ ਕੋ ਕਿਤੇ maan ਸਾਹਿਬ ਸਮਾਨ ਸਮੂਨ Dubai Dubai Canada, America, Australia set ਤਾਂ ਨਹੀਂ ਕਰ ਲਿਆ ਕਿਤੇ? ਚੱਲਦਾ ਨਾ ਲੀਡਰਾਂ 'ਚ, ਤੁਸੀਂ ਆਪ ਹੀ ਐਕਸਪੋਜ਼ ਕੀਤੇ ਲੀਡਰ।
ਉਹ ਕਰ ਲੈਂਦੇ ਹੋਣਗੇ, ਉਹ ਕਰ ਲੈਂਦੇ ਹੋਣਗੇ, ਪਰ ਮੇਰਾ ਤਾਂ ਮੋਹ ਪੰਜਾਬੀਆਂ ਨਾਲ ਹੈ। ਜੇ ਮੈਂ ਅਮਰੀਕਾ, ਕੈਨੇਡਾ, ਦੁਬਈ ਸਮਾਨ ਸੈੱਟ ਕਰਨਾ ਹੁੰਦਾ ਨਾ, ਮੈਨੂੰ ਪਰਮਾਤਮਾ ਨੇ ਕਲਾ ਦਿੱਤੀ ਹੋਈ ਸੀ, ਬਹੁਤ ਵੱਡੇ ਮੈਂ ਵੀ ਸ਼ੋਰੂਮ ਖਰੀਦ ਸਕਦਾ ਸੀ, ਮੈਂ ਵੀ ਅਮਰੀਕਾ, ਕੈਨੇਡਾ ਘਰ ਲੈ ਸਕਦਾ ਸੀ, ਹੈਨਾ, ਤੇ ਬੜੇ ਵੱਡੇ ਵੱਡੇ ਉੱਥੇ ਅੰਪਾਇਰ ਖੜੇ ਕਰ ਲੈਂਦਾ। ਮੈਂ ਕਿਹੜਾ ਕੋਈ ਚ ਕੋਈ ਫੇਲ ਕਲਾਕਾਰ ਸੀ।
ਹਾਂ।
ਪਰ ਜਦੋਂ ਰਮਨ, ਜਦੋਂ ਲੋਕਾਂ ਦਾ ਪਿਆਰ ਇਸ ਪੱਧਰ ਤੇ ਚਲਾ ਜਾਵੇ ਨਾ, ਪੈਸਾ ਥੱਲੇ ਰਹਿ ਜਾਂਦਾ ਫਿਰ। ਫਿਰ ਕਿਸੇ ਕਰੰਸੀ 'ਚ ਉਹਦਾ ਪਿਆਰ ਦਾ ਮੁੱਲ ਨਹੀਂ ਪੈਂਦਾ, ਫਿਰ ਪੈਸਾ ਥੱਲੇ। ਜਿਤਨੇ ਮਰਜ਼ੀ ਇਕੱਠੇ ਕਰ ਲਓ ਪੈਸੇ, ਹੀਰੇ, ਮੋਤੀ, ਮਗਰ ਖਿਆਲ ਇਤਨਾ ਰਹੇ ਕਫਨ ਪੇ ਜੇਬ ਨਹੀਂ ਹੋਤੀ। ਜਿਹੜਾ ਆਖਰੀ ਕੱਪੜਾ ਮਿਲਦਾ ਨਾ ਬੰਦੇ ਨੂੰ, ਉਹ ਤੇ ਕੋਈ ਸਿਉਣ ਨਹੀਂ ਵੱਜੀ ਹੁੰਦੀ, ਉਹ ਸਿੱਧਾ ਹੀ ਹੁੰਦਾ। ਤੇ ਨਾਲੇ ਪੈਰ ਪਸਾਰ ਪਿਆਂ ਵਿੱਚ ਵਿਹੜੇ, ਕਿੱਥੇ ਗਏ ਤੇਰੇ ਘਰ ਦੇ, ਜਿੰਨਾ ਪਿੱਛੇ ਪਾਪ ਕਮਾਏ, ਹੁਣ ਚੱਕੋ ਚੱਕੋ ਕਰਦੇ। ਸੋ ਮੈਨੂੰ ਤਾਂ ਜਦੋਂ ਕਿਸੇ ਨੇ ਪੁੱਛ ਲਿਆ, ਕਹਿੰਦੇ ਤੁਸੀਂ ਆਪਦੇ ਬਾਰੇ ਕੀ ਕਹੋਗੇ, ਮੈਂ ਆਪਦੇ ਬਾਰੇ ਤਾਂ ਮੈਂ ਇਹ ਕਹੂੰਗਾ, ਜੇ ਮੈਂ ਦੇਖਾਂ ਅਮਲਾਂ ਵੱਲੇ ਤਾਂ ਕੁਝ ਨਹੀਂ ਮੇਰੇ ਪੱਲੇ, ਜੇ ਮੈਂ ਦੇਖਾਂ ਅਮਲਾਂ ਵੱਲੇ ਤਾਂ ਕੁਝ ਨਹੀਂ ਮੇਰੇ ਪੱਲੇ, ਜੇ ਮੈਂ ਦੇਖਾਂ ਲੋਕਾਂ ਦੀ ਰਹਿਮਤ ਵੱਲੇ ਤਾਂ ਬੱਲੇ ਬੱਲੇ ਬੱਲੇ।
ਬਹੁਤ ਬਹੁਤ ਧੰਨਵਾਦ Maan Sahib, thank you very much ਸਾਇੰ ਸਮਾਂ ਦੇਣ ਦੇ ਲਈ ਧੰਨਵਾਦ।
ਬਹੁਤ ਬਹੁਤ।